ਭਾਈ ਪਤਾ
ਆ ਲੋ ਜੀ, ਆਹ ਨਵੀਂ ਛੱਤ ਦਾ ਉਦਘਾਟਨ ਹੋ ਰਿਹਾ ਜੀ।
ਕਰੋ ਜੀ। ਤੁਸੀਂ ਵੀ ਹੱਥ ਲਾਓ ਉਸਤਾਦ ਜੀ।
ਸਾਰੇ ਸਾਰੇ ਜਣੇ ਹੱਥ ਲਾ ਲਓ ਜੀ।
ਆ ਲੋ ਜੀ,
ਬਹੁਤ ਵਧੀਆ ਜੀ,
ਚਲੋ ਜੀ,
thank you ਜੀ, thank you, thank you, ਬਹੁਤ ਬਹੁਤ thank you.
ਉਦਘਾਟਨ ਹੋ ਗਿਆ ਜੀ ਜੀ
ਬਹੁਤ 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 thank you ਜੀ, thank you, ਬਹੁਤ ਬਹੁਤ thank you. ਉਹ ਦਿਓ ਵੇਟਰਾਂ ਨੂੰ, ਕਿੱਥੇ ਗਏ ਆ ਸਾਨੂੰ ਵੀ।
ਆ ਲੋ ਜੀ, ਆ ਰਿਬਨ ਕਟਾਈ।
ਇਹ ਰੀਬਨ ਕਰਾਈ ਦੇ ਦਿਓ ਉਹਨਾਂ ਨੂੰ, ਪਿੱਛੇ ਰਾ ਦਿਓ ਇੱਥੇ।
ਆ ਤੇਰਾ ਲਾ ਗਈ ਬਈ, ਆ ਤੇਰਾ ਲਾ ਗਈ।
ਆ ਠੀਕ ਹੈ ਜੀ,
ਪੂਰੀ ਦਾ ਵਿਆਹ ਕਰਾਓ।
ਰੇਟ ਵਾਲੇ ਦਾ ਹੁੰਦਾ।
ਬਹੁਤ ਬਹੁਤ ਮੁਬਾਰਕਾਂ ਹੋਣ ਜੀ ਨਵੀਂ ਛੱਤ ਦੀਆਂ ਉਸਤਾਦ ਜੀ ਹੋਣਾਂ ਨੂੰ।
ਉਸਤਾਦ ਜੀ ਬਹੁਤ ਬਹੁਤ
ਉਸਤਾਦ ਜੀ, ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਇਧਰ ਅੱਗੇ ਆ।
ਹਾਂਜੀ ਹਾਂਜੀ, ਆ ਦਿਓ ਜੀ।
ਸਾਰਿਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ। ਅੱਜ ਔਜਲਾ ਸਾਹਿਬ ਨੇ ਅੱਜ ਛੱਤ ਦਾ ਉਦਘਾਟਨ ਕੀਤਾ ਜੀ, ਸਾਨੂੰ ਸਾਰਿਆਂ ਨੂੰ ਬੁਲਾਇਆ। ਬਹੁਤ ਬਹੁਤ ਮੁਬਾਰਕਾਂ ਮੇਰੇ ਵੀਰ ਨੂੰ ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ ਔਰ ਇਹ ਛੱਤ ਹਮੇਸ਼ਾ ਇੰਡੀਆ ਚ ਨਾਲ ਰਹੇ।
ਲਿਆਓ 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 ਲਿਆਓ।
Thank you, thank you ਉਸਤਾਦ ਜੀ, thank you, ਭਰਾਵਾਂ ਨਾਲ ਹੀ ਆ ਜੀ। Thank you, thank you, thank you ਉਸਤਾਦ ਜੀ, ਆਓ ਤੁਸੀਂ ਵੀ ਹੱਥ
ਜਾ ਬਾਟ ਸਾਹਿਬ ਨੂੰ ਦਈਏ ਯਾਰ।
ਕਿੱਧਰ ਆ? ਲਿਆਓ।
ਆ ਬੇਟਾ ਖੜਾ ਪਿੱਛੇ, ਕਹਿੰਦਾ ਆਵੇ ਚਲੋ ਚੁੱਪ ਰਹਿਣਾ ਤੇਰਾ ਕੰਮ।
ਬਾੜ ਦਾ ਰੋਲ ਆ ਤੇ ਬਾੜ ਹੀ ਆ ਕੋਈ ਨਹੀਂ।
Thank you ਜੀ ਸਾਰਿਆਂ ਦਾ। ਚਲੋ ਹੁਣ ਕਬੂਤਰਬਾਜੀ ਬਾਅਦ ਚ ਕਰਾਉਨੇ ਆ।
ਹਲੋ ਜੀ, ਇਹ ਜਾਲੇ ਪਾਏ ਜੇ ਉਸਤਾਦ ਜੀ ਹੋਣਾਂ ਨੇ, ਇਹਦਾ ਸ਼ੌਂਕ ਕਰਾਉਨੇ ਆ ਜੀ ਤੁਹਾਨੂੰ ਹੁਣ।
ਇਹ ਕੀ ਗੱਲ
ਆ ਜਾਲ ਵੇਖ ਲਓ।
ਠੀਕ ਹੈ ਜੀ।
ਆ ਕਰੋ ਉਸਤਾਦ।
ਕਹਿੰਦੇ ਨੇ ਸਾਜੀ, ਉਹ ਵੀ ਬਾੜਦੇ ਆ ਤੇ ਬਾੜ।
ਫਿਰ ਸ਼ਾਮ ਨੂੰ ਆ ਜਾਂਗੇ।
ਦੋ ਵਰਡਸ ਬੋਲੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਬੜਾ ਖੁਸ਼ੀ ਦਾ ਦਿਹਾੜਾ ਜੀ।
ਸਾਜੀ।
ਉਸਤਾਦ ਮਨਜੀਤ ਸਿੰਘ ਔਜਲਾ ਸਾਹਿਬ ਨੇ ਇਨੋਗ੍ਰੇਸ਼ਨ ਕਰਾਈ ਹੈ ਆਪਣੇ ਛੱਤ ਦੀ ਔਰ ਸਾਰੇ ਪੰਜਾਬ, ਸਾਰੇ ਜਿਹੜਾ ਪੰਜਾਬ ਨੂੰ ਉਹ ਸੱਦਿਆ ਵਾ। ਟੋਟਲ ਸਾਡੇ ਸੀਨੀਅਰ ਉਸਤਾਦ ਜੀ ਅ, ਸ਼ੰਨੂ ਉਸਤਾਦ ਜੀ ਨੇ, ਗੁਰਵਿੰਦਰ ਸਿੰਘ ਜੀ ਨੇ, ਅ, ਮੇਰਾ ਨਾਂ ਤੇ ਤੁਸੀਂ ਸਾਰੇ ਜਾਣਦੇ ਹੀ ਹੋ, ਬਾਜਵਾ ਸਾਹਿਬ ਨੇ, ਆ ਗੋਗੀ ਚੇਅਰਮੈਨ ਸਾਹਿਬ ਵੀ ਆ ਗਏ ਨੇ,
ਹਾਂਜੀ।
ਹਲੋ ਜੀ, ਚੇਅਰਮੈਨ ਸਾਹਿਬ ਆਪਣੇ ਅਹ ਰਾਜੂ ਉਸਤਾਦ ਜੀ ਕੁਲਫੀਆਂ ਵਾਲੇ, ਬਾਬਾ ਸ਼ੰਨੂ ਜੀ ਹੋਣੀ, ਠੀਕ ਹੈ ਜੀ, ਵੱਡੇ ਉਸਤਾਦ ਜੀ ਹੋਣੀ।
ਦੂਜੇ ਬੱਬੂ ਜੀ ਵੀ ਇੱਥੇ ਹੀ ਨੇ ਔਰ ਸਾਰਿਆਂ ਨੇ ਜਿਹੜੇ ਆ ਆਣ ਕੇ ਅੱਜ ਰੀਟਾ ਉਸਤਾਦ ਜੀ ਜਿਹੜੇ ਦਿੱਲੀ ਤੋਂ ਆਏ ਨੇ ਔਰ ਸਰਵਨ ਉਸਤਾਦ ਜੀ, ਕੌਣ ਨਹੀਂ ਜਾਣਦਾ ਇਹਨਾਂ ਨੂੰ ਜੀ, ਕਈ ਆਦਤ ਦੇ ਮਜਬੂਰ ਨਹੀਂ ਆ। ਸਾਰਿਆਂ ਨੇ ਅੱਜ ਔਰ ਸਾਰਿਆਂ ਦੀਆਂ ਪਾਰਟੀਆਂ ਇੱਥੇ ਆਈਆਂ, ਇੱਕ ਮੰਚ ਤੇ ਅੱਜ ਸਾਰੇ ਇਕੱਠੇ ਹੋਏ ਆ ਔਰ ਮੈਂ ਬਹੁਤ ਜ਼ਿਆਦਾ ਵਧਾਈ ਦੇਣਾ ਚਾਹੁੰਦਾ ਉਸਤਾਦ ਮਨਜੀਤ ਸਿੰਘ ਹੋਣਾ ਨੂੰ। ਸ਼ਾਰਟਲੀ ਇਹਨਾਂ ਨੇ ਬਹੁਤ ਅੱਛੇ ਕਬੂਤਰ ਤਿਆਰ ਕੀਤੇ ਆ। ਕਬੂਤਰ ਤੇ ਜ਼ਰੂਰ ਇਹਨਾਂ ਕੋਲ ਥੋੜੇ ਆ, ਪਰ ਬੈਸਟ ਨਸਲਾਂ ਨੇ ਔਰ ਆਉਣ ਵਾਲੇ ਦਿਨਾਂ 'ਚ ਅ, ਦੋ ਹਜ਼ਾਰ ਛੱਬੀ ਦਾ ਸ਼ੌਂਕ ਵੀ ਹੈ, ਬੈਸਟ ਕਰਕੇ ਇੱਥੇ ਦੱਸਣਗੇ। ਜਿਹੜੀਆਂ ਪਹਿਲੀ ਵਾਰੀ ਤੇ ਚਲੋ ਮੈਂ ਅ, ਕਿਉਂਕਿ ਇਹ ਸਾਰੇ ਆਪਾਂ ਸੱਜਣ ਮਿੱਤਰ ਆ, ਵਨ ਟੂ ਵਨ ਦਾ ਤੇ ਪਤਾ ਨਹੀਂ, ਪਰ ਸਾਰੇ ਕੱਪਾਂ ਦੇ ਵਿੱਚ ਹਿੱਸਾ ਜ਼ਰੂਰ ਇਹ ਲੈਣਗੇ। ਔਰ ਜਿਹੜਾ ਆਪਾਂ ਉਸਤਾਦ ਹੋਣਾ ਨੇ ਇੱਕ ਵਧੀਆ ਉਪਰਾਲਾ ਸ਼ੁਰੂ ਕੀਤਾ, ਪਹਿਲਾਂ ਪੰਜਾਬ ਜੰਮੂ ਕੱਪ ਦੇ ਵਿੱਚ ਮੋਟਰਸਾਈਕਲ ਕੀਤਾ ਸੀ, ਉਸ ਤੋਂ ਬਾਅਦ ਇਹਨਾਂ ਨੇ ਜੰਮੂ ਦੇ ਵਿੱਚ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲਾ ਕੇ ਕੱਪ ਉਡਾਏ ਨੇ। ਔਰ ਐਰਕੀ ਵੀ ਉਸਤਾਦ ਜੀ ਨੇ ਇਹ ਗੱਲ ਕਹੀ ਆ ਵੀ ਆਪਾਂ ਪੰਦਰਾਂ ਲੱਖ ਰੁਪਈਆ ਜੰਮੂ ਦੇ, ਪੰਦਰਾਂ ਲੱਖ ਰੁਪਈਆ ਜਿਹੜਾ ਉਹ ਪੰਜਾਬ ਨਾਲ ਕੱਪ ਉਡਾਵਾਂਗੇ। ਤੇ ਮੈਂ ਇਹਨਾਂ ਨੂੰ ਕਿਹਾ ਵੀ ਇਹਨਾਂ ਦੇ ਜਿਹੜੇ ਆਪਣੇ ਪੰਜਾਬ ਦੇ ਵਿੱਚ ਹੈਪੀ ਆ ਮੁੰਡਾ, ਇਹਨਾਂ ਦੇ ਨਾਲ ਬਹੁਤ ਵਧੀਆ ਜੁੜਿਆ, ਇਮਾਨਦਾਰ ਔਰ ਵਧੀਆ। ਬਾਕੀ ਵੀ ਇਹਨਾਂ ਦੀ ਜਿਹੜੀ ਪਾਰਟੀ ਆ, ਇਹ ਮੈਂ ਇਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਮੋਹਰੇ ਲਾ ਕੇ ਤੇ ਤੁਸੀਂ ਕੰਮ ਕਰਾਓ, ਅਸੀਂ ਸਾਰੇ ਤੁਹਾਡੇ ਨਾਲ ਆ ਜੀ। ਜਿੱਥੇ ਵੀ ਕਹਿਣਗੇ, ਜਿੱਥੇ ਸਾਡੀ ਲੋੜ ਹੋਏਗੀ, ਮਤਲਬ ਕਿ ਮੈਂ ਮੈਂ ਇਕੱਲਾ ਨਹੀਂ, ਮੈਂ ਸਾਰੇ ਉਹਦੀ ਪੰਜਾਬ ਦੀ ਹੀ ਗੱਲ ਕਰਦਾ ਵੀ ਆਪਾਂ ਤੁਹਾਡੇ ਨਾਲ ਖੜੇ ਆ। ਵਧੀਆ ਸ਼ੌਂਕ ਕਰੋ ਜੀ ਔਰ ਵਧੀਆ ਸ਼ੌਂਕ ਰਹੋ। ਕਬੂਤਰਬਾਜੀ ਨੂੰ ਚਾਰ ਚੰਦ ਲਾਏ ਨੇ ਜੀ ਇਹਨਾਂ ਨੇ ਜਦੋਂ ਦੇ ਇੱਥੇ ਆਏ ਨੇ ਥੋੜਾ ਜਿਹਾ ਪੰਜਾਬ ਦੇ ਵਿੱਚ। ਅੱਜ ਉਹਨਾਂ ਦੀ ਛੱਤ ਤੇ ਹੀ ਆ ਆਪਾਂ। ਬਹੁਤ ਹੀ ਇਹਨਾਂ ਨੇ ਜਿਹੜੀ ਕਬੂਤਰਬਾਜੀ ਦਸ ਪਰਸੈਂਟ ਹੀ ਉਹ ਨੱਬੇ ਪਰਸੈਂਟ ਤੱਕ ਆ ਗਈ ਆ ਤੇ ਜਦੋਂ ਗਾਹਕ ਕੱਪ ਉੱਡਣਗੇ ਤੇ ਹੋਰ ਵਧੀਆ ਜਿਹੜੇ ਆ ਉਹ ਹੋ ਜਾਣਗੇ ਜੀ। Thank you.
Thank you so much. ਤੁਸੀਂ ਵੀ ਦਿਓ ਫੀਡਬੈਕ
ਉਸਤਾਦ ਜੀ, ਦੋ ਸ਼ਬਦ ਤੁਸੀਂ, ਦੋ ਸ਼ਬਦ ਤੁਸੀਂ ਪਹਿਲੇ ਬੋਲੋ।
ਉਸਤਾਦ ਸਰਵਨ ਸਿੰਘ ਜੀ।
ਜੀ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਮੈਂ ਸਾਰੇ ਉਸਤਾਦਾਂ ਵੀਰਾਂ ਦਾ, ਸਰਵਣ ਭਾਜੀ ਵੀ ਆਏ ਨੇ, ਉਸਤਾਦ ਕਪਲ ਸਾਹਿਬ, ਗੁਰਵਿੰਦਰ ਭਾਜੀ ਵੀ ਆਏ ਨੇ, ਇੱਧਰ ਸਾਡੇ ਸੀਨੀਅਰ ਵੱਡੇ ਉਸਤਾਦ ਵੀ ਆਏ ਨੇ, ਇੱਧਰ ਸਫਦਰ ਬਾਜਵਾ ਸਾਹਿਬ ਵੀ ਆਏ ਨੇ, ਇੱਧਰ ਸਾਡੇ ਚੇਅਰਮੈਨ ਸਾਹਿਬ ਵੀ ਦੋਨਾਂ ਪਾਰਟੀਆਂ ਦੇ ਆਏ ਨੇ। ਮੇਰੇ ਵੀਰ ਜੰਮੂ ਤੋਂ ਵੀ ਜਿੰਨੇ ਮੇਰੇ ਭਰਾ ਆਏ ਨੇ, ਮੇਰੇ ਸ਼ਗਿਰਦ ਉਸਤਾਦ ਹੈਪੀ ਭਾਜੀ, ਸੰਜੂ ਭਾਜੀ, ਮੈਂ ਸਾਰਿਆਂ ਦਾ ਵੀਰਾਂ ਦਾ ਦਿਲੋਂ ਧੰਨਵਾਦ ਕਰਦਾ। ਦੇਖੋ, ਇੱਥੇ ਕਿਸੇ ਕੋਲ ਟਾਈਮ ਨਹੀਂ ਆ, ਆਪਣੇ ਪਰਿਵਾਰਾਂ ਨੂੰ ਵੀ ਟਾਈਮ ਦੇਣਾ ਹੁੰਦਾ ਸਾਰਾ ਕੁਝ, ਪਰ ਇੰਨੀ ਗਰਮੀ 'ਚ ਵੀ ਫੇਰ ਵੀ ਆਏ ਆ, ਅਸੀਂ ਇੰਜੋਇਮੈਂਟ ਕਰ ਰਹੇ ਹਾਂ। ਇਹ ਮੇਰਾ ਇਹੀ ਸਾਰਿਆਂ ਨੂੰ ਕਿ ਸਾਰਿਆਂ ਨੇ ਸ਼ੌਂਕ ਕਰਨਾ, ਸ਼ੌਂਕ ਹੀ ਆ। ਹੋ ਸਕਦਾ ਮੈਂ ਛੱਤ ਕਦੇ ਨਾ ਉਡਾਵਾਂ, ਮੈਂ ਸਿਰਫ ਬਹਾਨਾ ਬਣਾਇਆ ਇੰਡੀਆ ਆਉਣ ਦਾ ਕਿ ਹਰੇਕ ਸਾਲ ਮੈਂ ਫੰਕਸ਼ਨ ਅਟੈਂਡ ਕਰ ਸਕਾਂ। ਇਹ ਮੇਰੇ ਫੈਮਿਲੀ ਮੈਨੂੰ ਇਹ ਕਹਿੰਦੀ ਆ, ਠੀਕ ਹੈ ਨਾ?
ਤਾੜੀਆਂ ਜੀ।
ਸਿਰਫ ਇਸ ਕਰਕੇ ਮੈਂ ਕੋਸ਼ਿਸ਼ ਜ਼ਰੂਰ ਕਰਾਂਗਾ ਉਡਾਉਣ ਦੀ, ਪਰ ਰੱਬ ਹੀ ਜਾਣਦਾ ਜੋ ਹੋਣਾ। ਪਰ ਇਹ ਆ ਕਿ ਮੇਰੇ ਵੀਰਾਂ ਦਾ ਦਿਲੋਂ ਧੰਨਵਾਦ ਆ, ਬਹੁਤ ਵਧੀਆ ਸ਼ੌਂਕ ਕਰ ਰਹੇ ਨੇ ਸਾਰੇ ਵੀਰ। ਮੈਂ ਸਾਰਿਆਂ ਨੂੰ ਬੈਠਾ, ਜਿਹਨੂੰ ਵੀ ਮੇਰੀ ਜ਼ਰੂਰਤ ਹੈ ਮੈਂ ਹਾਜ਼ਰ ਹਾਂ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ ਜੀ।
Thank you so much. ਮੇਰਾ ਇਹ ਉਸਤਾਦ ਜੀ, ਤੁਸੀਂ ਵੀ ਦੋ ਲਫ਼ਜ਼ ਕਹੋ ਜੀ।
ਸਰਦਾਰ ਮਨਜੀਤ ਸਿੰਘ ਹੋਰਾਂ ਨੇ ਆ ਕੇ ਯੂ ਐਸ ਏ ਤੋਂ ਇਹ ਜਿਹੜੀ ਕਬੂਤਰਬਾਜ਼ੀ ਨੂੰ ਅੱਗੇ ਲੈ ਕੇ ਗਏ ਨੇ, ਸ਼ਾਇਦ ਪੰਜਾਬ ਦੇ ਵਿੱਚ ਕੋਈ ਵੀ ਨਹੀਂ ਸੀ ਇਹਨਾਂ ਤੋਂ ਇਲਾਵਾ। ਜਦੋਂ ਦੇ ਐਂਟਰ ਹੋਏ ਨੇ, ਪੰਜਾਬ ਦੀ ਕਬੂਤਰਬਾਜ਼ੀ ਜਿਹੜੀ ਹੈ ਨਾ, ਉਹ ਤੁਸੀਂ ਇਹ ਲਗਾ ਲਓ ਕਿ ਜੇ ਅੱਗੇ ਵੀਹ ਪੱਚੀ ਪਰਸੈਂਟ ਸੀ ਤੇ ਅੱਜ ਉਹ ਅੱਸੀ ਨੱਬੇ ਪਰਸੈਂਟ ਤੇ ਪਹੁੰਚੀ ਹੈ। ਇਹਨਾਂ ਦਾ ਇੱਕੋ ਮੈਸੇਜ ਹੈ, ਜਿਹੜਾ ਕਿ ਅਸਲ ਮੈਸੇਜ ਹੈ। ਇਹਦੇ ਚ ਕਬੂਤਰ ਵੀ ਦਿੰਦੇ ਨੇ, ਸ਼ਾਂਤੀ ਦੇ ਪ੍ਰਤੀਕ ਨੇ। ਇਹਨਾਂ ਦਾ ਵੀ ਮੈਸੇਜ ਹੈ ਵੀ ਸਾਰੇ ਰਲ ਮਿਲ ਕੇ ਬਹਵੋ, ਪਿਆਰ ਮੁਹੱਬਤ ਨਾਲ ਸ਼ੌਂਕ ਨੂੰ ਅੱਗੇ ਲੈ ਕੇ ਜਾਓ। ਤੇ ਮੈਂ ਤੇ ਇਹੀ ਚਾਹਾਂਗਾ ਤੇ ਇਹਨਾਂ ਦੇ ਪੂਰਨਿਆਂ ਦੇ ਉੱਤੇ ਚੱਲਣਾ ਵੀ ਚਾਹਾਂਗਾ ਤੇ ਕਹਾਂਗਾ ਵੀ ਸਾਰਿਆਂ ਨੂੰ ਵੀ ਅਸੀਂ ਸਾਰੇ ਰਲ ਮਿਲ ਕੇ ਚੱਲੀਏ। ਜਿਹੜੀਆਂ ਛੋਟੀਆਂ-ਛੋਟੀਆਂ ਕੰਟਰੋਵਰਸੀਜ਼ ਨੇ, ਉਹ ਸਿਰਫ ਟੂਰਨਾਮੈਂਟ ਦੇ ਲੈਵਲ ਤੱਕ ਹੀ ਉਹਨਾਂ ਨੂੰ ਰਹਿਣ ਦਿਆ ਕਰੀਏ, ਉਹਨਾਂ ਨੂੰ ਪਰਸਨਲੀ ਕੈਰੀ ਨਾ ਕਰਿਆ ਕਰੀਏ।
ਜੀ ਜੀ ਬਹੁਤ ਬਹੁਤ
ਸਾਰੀਆਂ ਬੜੀਆਂ ਅੱਛੀਆਂ ਹਸਤੀਆਂ ਨੇ, ਬੜੀਆਂ ਅੱਛੇ ਅਹੁਦਿਆਂ ਤੇ ਨੇ ਸਾਰੇ ਲੋਕ, ਸਾਰੇ ਅੱਛਾ ਟਾਈਮ ਦਿੰਦੇ ਨੇ, ਅੱਛਾ ਪੈਸਾ ਸਪੈਂਡ ਕਰਦੇ ਨੇ ਇਹਦੇ ਤੇ।
ਸਾਰੇ
ਔਰ ਇਹ ਮੈਸੇਜ ਜਿਹੜਾ ਨਾ ਸਾਰਿਆਂ ਲਈ ਹੈ, ਇੱਕ ਪਾਰਟਿਕੂਲਰ ਦੋ ਚਾਰ ਪੰਜ ਬੰਦਿਆਂ ਲਈ ਨਹੀਂ ਹੈ, ਇਹ ਸਾਰਿਆਂ ਲਈ ਹੈ। ਜੇ ਇਸ ਸ਼ੌਂਕ ਨੂੰ ਅਸੀਂ ਅੱਗੇ ਖੜਨਾ ਤੇ ਸਾਨੂੰ ਉਹਦੇ ਤੇ ਪਹਿਰਾ ਵੀ ਦੇਣਾ ਪਏਗਾ
ਬਾਬਾ ਜੀ ਨੂੰ ਤੇ
ਲਓ ਜੀ,
ਤੇ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਆ।
ਉਸਤਾਦ ਜੀ ਨੂੰ thank you ਉਸਤਾਦ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਪਹਿਲਾਂ ਭਾਈ ਨੂੰ ਮੁਬਾਰਕਾਂ, ਬਹੁਤ ਬਹੁਤ
ਇਹ
Thank you ਵੀਰ ਜੀ,
ਜ਼ਿਆਦੀਆਂ ਮੁਬਾਰਕਾਂ
ਸਰਵਣ ਉਸਤਾਦ ਜੀ ਨੇ ਜਲੰਧਰ ਤੋਂ, ਹਰੀਆਂ ਅੱਖਾਂ ਵਾਲੇ, ਬਹੁਤ ਜ਼ਿਆਦਾ ਕਬੂਤਰ ਮਸ਼ਹੂਰ
thank you ਵੀਰ ਜੀ।
ਬਿਲਕੁਲ
ਬਹੁਤ ਮਸ਼ਹੂਰ ਨੇ
ਆ।
ਜੀ, ਬਿਲਕੁਲ।
ਉਸਤਾਦ ਜੀ, ਬਿਲਕੁਲ ਸਹੀ ਗੱਲ ਹੈ ਜੀ,
ਇਹ ਜੀ ਕਪਿਲ ਜੀ ਮੇਰੇ ਕੋ ਨਾ, ਜਦੋਂ ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਭਾਈ ਜਦੋਂ ਸਿਪਾਹੀ ਹੁੰਦੇ ਉਦੋਂ ਦੇ ਮੇਰੇ ਕੋਲ ਆਉਂਦੇ ਆ।
ਸਹੀ ਹੈ ਜੀ, ਸਹੀ।
ਤੇ ਛੰਨੂ ਭਾਈ ਤੇ ਸਾਡੇ ਤੋਂ ਅੱਜ ਤੋਂ ਪੱਚੀ ਵੀਹ ਸਾਲ ਪਹਿਲਾਂ ਕੱਪ ਜਿੱਤ ਕੇ ਲਿਆਏ ਸੀਗੇ, ਪੰਜਾਬ ਚੈਂਪੀਅਨ ਬਣੇ ਸੀਗੇ।
ਪੰਜਾਬ ਬਿਲਕੁਲ, ਬਹੁਤ ਵਧੀਆ ਜੀ, ਬਹੁਤ
ਤੇ ਗੋਗੀ ਭਾਈ ਦਾ ਬਹੁਤ ਪਿਆਰ ਆ ਮੇਰਾ, ਤੇ ਆਹ ਉਸਤਾਦ ਜੀ ਤੋਂ ਮੈਂ ਜਾਣਦਾ ਨਹੀਂ ਹੱਲੇ, ਇਹ ਨਵੇਂ ਆ।
ਜੀ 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 ਬਹੁਤ ਵਧੀਆ ਗੱਲ ਹੈ ਜੀ। ਇਹ ਇਹ ਸਫਦਰ ਸਾਹਿਬ ਨੇ, ਬਹੁਤ ਪੁਰਾਣੇ ਜੇ ਸਫਦਰ ਸਾਹਿਬ।
ਨਹੀਂ ਨਹੀਂ, ਇਹ ਇਹਨਾਂ ਨੂੰ ਇਹਨਾਂ ਇਹ ਬਹੁਤ ਪੁਰਾਣੇ ਜੇ। ਇਹਨਾਂ ਮੈਂ ਇਹਨਾਂ ਨੂੰ ਰੈਫਰੈਂਸ ਦੇਣਾ, ਪਲੀਜ਼ ਇੱਕ ਮਿੰਟ, ਮੈਂ ਇਹਨਾਂ ਨੂੰ ਰੈਫਰੈਂਸ ਦੇਣਾ ਜੀ।
ਚਲੋ ਸੌਰੀ ਭਾਈ, ਮੈਨੂੰ ਨਹੀਂ ਪਤਾ।
ਇਹਨਾਂ ਦੇ ਜਿਹੜੇ ਉਸਤਾਦ ਨੇ ਨਾ, ਸਰਦਾਰ ਕਰਮ ਸਿੰਘ ਹੋਰੀ, ਉਹਨਾਂ ਨੇ ਤੇ ਅਸੀਂ ਰਲ ਕੇ ਅੰਮ੍ਰਿਤਸਰ 'ਚ ਕੱਪ ਸ਼ੁਰੂ ਕੀਤਾ ਸੀਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਚਲੋ ਬਹੁਤ ਵਧੀਆ ਫਿਰ ਤਾਂ, ਬੱਲੇ ਬੱਲੇ।
ਇਹ ਉਹਦੇ ਤੋਂ ਅੱਜ ਦੀ ਇਹ ਜਿਹੜੀ ਚੱਲੀ ਹੋਈ ਹੈ ਪ੍ਰਥਾ, ਇਹਨੂੰ ਕੈਰੀ ਕਰ ਰਹੇ ਆ।
ਅੱਛਾ ਜੀ, ਬਹੁਤ ਮੁਬਾਰਕਾਂ ਤੁਹਾਨੂੰ ਜੀ। ਇਹ ਬਹੁਤ ਵਧੀਆ ਲੱਗਾ ਅੱਜ ਮੈਨੂੰ ਆ ਕੇ। ਛੰਨੂ ਉਸਤਾਦ ਜੀ ਆਏ ਆ, ਮੈਨੂੰ ਬਹੁਤ ਮਾਣ ਲੱਗਾ ਇਹਨਾਂ ਤੇ ਤੇ ਗੋਗੀ ਨਾਲ ਵੀ, ਤੇ ਜਿੰਨੇ ਮੇਰੇ ਭਰਾ ਆਏ ਆ, ਜਿੰਨੇ ਕਬੂਤਰ ਖਿਲਾੜੀ, ਮੈਂ ਉਹਨਾਂ ਦਾ thank you ਕਰਦਾ ਤੇ ਭਾਜੀ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ।
Thank you, thank you ਵੀਰ ਜੀ, thank you.
ਲਓ ਜੀ।
ਲਓ ਜੀ, ਛੰਨੂ ਉਸਤਾਦ ਜੀ ਨੂੰ ਜੀ।
ਆਹ ਸਾਡੇ ਉਸਤਾਦ ਜੀ, ਉਸ ਤੋਂ ਬਾਅਦ ਅਹ, ਜੱਗੀ ਭਾਜੀ ਵੀ।
ਇਹ ਆਪਣੇ ਅੰਮ੍ਰਿਤਸਰ ਦੇ ਸਾਰਿਆਂ ਨਾਲੋਂ ਪੁਰਾਣੇ ਕਬੂਤਰਬਾਜ਼ ਨੇ, ਅੱਜ ਵੀ ਇਹਨਾਂ ਨੇ ਆਪਣੀ ਛੱਤ ਤੇ ਰੱਖੀ ਆ ਜੀ।
ਸ਼ਾਨ ਹੈ ਜੀ ਅੰਮ੍ਰਿਤਸਰ ਦੀ।
ਅੰਮ੍ਰਿਤਸਰ ਦੀ ਸ਼ਾਨ ਆ ਉਸਤਾਦ ਛੰਨੂ ਜੀ ਜੀ।
ਮੈਂ ਚਾਰ ਤਿੰਨ ਵਾਰਾਂ ਚੈਂਪੀਅਨ ਰਿਹਾ ਅੰਮ੍ਰਿਤਸਰ ਦਾ ਲਗਾਤਾਰ।
ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, ਬਾਕੀ ਔਜਲਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਇਹਨਾਂ ਉਪਰਾਲਾ ਕਰਕੇ ਸਾਰੀ ਜਨਤਾ ਨੂੰ ਇਕੱਠਾ ਕੀਤਾ, ਸਾਰੇ ਪੰਜਾਬ ਦੇ ਨੂੰ, ਜੰਮੂ ਤੋਂ ਸਾਰੇ ਜਿੰਨੇ ਬੰਦੇ ਆਏ ਆ, ਬਹੁਤ ਬਹੁਤ
ਜੀ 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 ਜੱਗੀ ਭਾਜੀ ਆ
ਆ ਜਾਓ ਤੇ ਜੱਗੀ ਭਾਜੀ ਆਓ ਤੇ ਬੋਲਿਆ ਕਰੋ, ਪੁਰਾਣਾ ਯਾਰ ਆ ਤੁਹਾਡਾ।
ਧੰਨਵਾਦ ਆ। ਜਿਹੜਾ ਜਿਹੜਾ ਅੱਗੇ ਨਾ ਇਹ ਕਬੂਤਰਬਾਜ਼ੀ ਨੂੰ ਅੱਗੇ ਲੈ ਕੇ ਗਏ ਆ, ਇੰਨਾ ਸਾਥ ਦਿੱਤਾ ਮਾਇਆ ਵੱਲੋਂ ਵੀ, ਕਿਸੇ ਚੀਜ਼ ਦੀ ਤੋੜ ਨਹੀਂ ਦਿੱ- ਦਿੱ- ਦਿੱਤੀ ਵੀ ਜਿ- ਜਿੰਨਾ ਪੈਸਾ ਖਰਚਿਆ ਹਰ ਚੀਜ਼ ਦਾ, ਇਹਨਾਂ ਬਹੁਤ ਬਹੁਤ ਧੰਨਵਾਦ ਆ।
ਤੇ ਇਹੀ ਹੁੰਦੀ ਆ ਪਿਆਰ, ਹੋਰ
ਇਹ ਸਾਰਿਆਂ ਨੂੰ ਇਹਨਾਂ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ ਔਜਲਾ ਸਾਹਿਬ ਦੇ। ਜੇ ਆਪਾਂ ਕਿਸੇ ਨਾਲ ਵੀ ਵੰਡ ਵੰਡਣਾ ਕੋਈ ਨਹੀਂਗਾ, ਆਪਾਂ ਸਾਰੇ ਰਲ ਮਿਲ ਕੇ ਰਹੀਏ। ਮਾੜਾ ਮੋਟਾ ਵਿਤਕਰਾ ਨਹੀਂ ਕਿ ਕਰਨਾ ਚਾਹੀਦਾ ਵੀ ਫਲਾਣੇ ਦੇ ਕਬੂਤਰ ਉੱਡ ਗਏ, ਆਪਾਂ ਇਹਦੇ ਨਾਲ ਲੱਗੀਏ।
ਬਿਲਕੁਲ ਜੀ।
ਆਪਾਂ ਪਿਆਰ ਨਾਲ ਸਾਰਿਆਂ ਰਹਿਣਾ ਚਾਹੀਦਾ ਜੀ।
ਹਾਂਜੀ, ਇੱਧਰ ਫੜਾ ਦਿਓ ਭਾਜੀ, ਜੱਗੀ ਭਾਜੀ।
ਜੀ ਬਿਲਕੁਲ ਜੀ। ਜੱਗੀ ਭਾਜੀ। ਹਾਂਜੀ, ਚੰਦੂ ਭਾਜੀ, ਉਸਤਾਦ ਜੱਗੀ ਸਾਹਿਬ, ਜੱਗੀ ਉਸਤਾਦ ਜੀ।
ਇੱਧਰ ਆਪਣੇ ਜੱਗੀ ਉਸਤਾਦ ਜੀ ਹੁਣੀ, ਠੀਕ ਹੈ ਜੀ, ਗੁਰਦਾਸਪੁਰ ਤੋਂ,
ਇਹ ਧਾਰੀਵਾਲ ਤੋਂ ਜੱਗੀ ਉਸਤਾਦ ਨੇ ਜੀ,
ਸਤਿ ਸ਼੍ਰੀ ਅਕਾਲ ਜੀ।
ਧਾਰੀਵਾਲ ਤੋਂ, ਠੀਕ ਹੈ ਜੀ।
ਬਹੁਤ ਅੱਛੀ ਕਬੂਤਰਬਾਜ਼ੀ ਕਰਦੇ ਨੇ, ਸ਼ਾਮ ਸ਼ਾਮ ਤੱਕ ਇਹਨਾਂ ਦੇ ਕਬੂਤਰ ਉੱਡਦੇ ਨੇ। ਸਾਡੇ ਨਾਲ ਸਾਡੇ ਮੁਖਾਲਫਤ ਨੇ, ਪਰ ਭਰਾ ਨੇ ਸਾਡੇ ਛੋਟੇ, ਔਰ ਬਹੁਤ ਹੀ ਵਧੀਆ ਔਰ ਸੱਚੀ ਸੁੱਤੀ। ਕੋਈ ਵੀ ਝਗੜਾ ਪੈਂਦਾ, ਅਸੀਂ ਨਹੀਂ ਉਹਨੂੰ ਦੂਜੇ ਤੀਜੇ ਦਿਨ ਤੋਂ ਬਾਅਦ ਕ- ਕਰਨ ਦੀਦਾ, ਉਸੇ ਵੇਲੇ ਨਿਬੇੜੀ ਦਾ। ਬਹੁਤ ਅੱਛੇ ਕਬੂਤਰ ਉਡਾਉਂਦੇ ਨੇ, ਵਧੀਆ ਕਬੂਤਰਬਾਜ਼ ਨੇ।
ਉਸਤਾਦ ਜੀ ਕਹੋ ਦੋ ਲੱਖ ਤੁਸੀਂ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਅਸੀਂ ਔਜਲਾ ਸਾਹਿਬ ਦੇ ਸੱਦੇ ਤੇ ਇੱਥੇ ਆਏ ਹਾਂ ਤੇ ਬਹੁਤ ਵਧੀਆ। ਅਸ- ਕੋਈ ਇੱਥੇ ਅ, ਜੇ ਕਹੇ ਨਾ ਵੀ ਇੱਕ ਪਾਰਟੀ ਦਾ ਬੰਦਾ ਨਹੀਂ, ਸਾਰੇ ਅੱਜ ਅਸੀਂ ਭਰਾ ਇਕੱਠੇ ਕੀਤੇ ਇਹਨਾਂ ਨੇ ਇੱਕ ਪਲੇਟਫਾਰਮ ਤੇ, ਤੇ
ਸਰ ਜੀ, ਬਿਲਕੁਲ
ਪੰਜਾਬ ਲੈਵਲ ਤੇ,
ਪੰਜਾਬ ਲੈਵਲ ਦੇ, ਉਹ ਵੀ ਜੰਮੂ ਦੇ ਵੀ, ਪੰਜਾਬ ਦੇ ਵੀ।
ਪੰਜਾਬ ਲੈਵਲ।
ਹਾਂਜੀ, ਸੋ ਇੱਕ ਹਾਈ ਫਲਾਇਰ ਕਬੂਤਰਾਂ ਵਾਸਤੇ ਬੜਾ ਤਗੜਾ ਨਾ ਪਲੇਟਫਾਰਮ ਤਿਆਰ ਕੀਤਾ ਵਾ ਤੇ ਸਾਡਾ ਵੀ ਫਰਜ਼ ਬਣਦਾ ਵੀ ਇਹਨਾਂ ਦਾ ਪੂਰਾ ਸਾਥ ਦਈਏ। ਤੇ ਆਪਣੇ ਗਰੁੱਪ ਵੱਲੋਂ ਤਾਂ ਅਸੀਂ ਪੂਰਾ ਹੈ ਹੀ, ਸਾਡੇ ਹੁਣ ਉਹ ਗਰੁੱਪ ਦੇ ਮਤਲਬ ਮੈਂਬਰ ਆ, ਸਾਡੇ ਆਪਣੇ ਭਰਾ ਵਾ, ਅਸੀਂ ਤਾਂ ਸਾਥ ਦੇਣਾ ਤੇ ਅਸੀਂ ਬਾਕੀਆਂ ਨੂੰ ਇਹੋ ਕਵਾਂਗੇ ਵੀ ਇਹਦੇ ਭਲੇ ਲਈ ਕੰਮ ਕਰੀਏ।
ਜਿਹੜਾ ਚੰਗਾ ਕੰਮ ਕਰਦਾ ਉਹਦਾ ਸਾਰੇ ਸਾਥ ਦਈਏ।
ਬਿਲਕੁਲ।
ਤੇ ਜਿਸ ਤਰ੍ਹਾਂ ਕਿ ਥੋੜੇ ਦਿਨ ਪਹਿਲਾਂ ਇੱਕ ਬੈਨ ਦਾ ਮੁੱਦਾ ਉੱਠਿਆ ਸੀਗਾ ਤੇ ਚਲੋ ਪਰਮਾਤਮਾ ਨੇ ਚਲੋ ਕਿਰਪਾ ਕੀਤੀ ਹੈ, ਚਲੋ ਬੈਨ ਉੱਠ ਗਿਆ ਵਾ।
ਉਹਦਾ ਜਵਾਬ ਦੇ ਦਿੱਤਾ ਸੀ ਮੈਂ।
ਤੇ ਜੇ ਕਿਤੇ ਇਹੋ ਜਿਹਾ ਗਾਂਹ ਕੋਈ ਪ੍ਰੋਬਲਮ ਆਵੇ ਤੇ ਅਸੀਂ ਸਾਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਤੇ ਬਾਕੀ ਸਾਡੇ ਅਫਸਰ ਭਰਾ ਵਾ
ਸਾਰੇ ਇਕੱਠੇ ਹੋ ਗਏ, ਸਾਰੇ ਇਕੱਠੇ ਹੋ ਗਏ, ਬਿਲਕੁਲ ਜੀ,
ਬਿਲਕੁਲ ਜੀ।
ਇੱਕ
ਤੇ ਕੋਈ ਕਿਸਮ ਦੀ ਕਮੀ ਨਹੀਂ ਗੀ
ਉਸਤਾਦ ਜੀ, ਅੱਜ ਦੇ ਏਕੇ ਤੋਂ ਪਤਾ ਲੱਗਦਾ ਆਪਾਂ ਹਮੇਸ਼ਾ ਹੀ ਮੋਢੇ ਨਾਲ ਮੋਢਾ ਲਾ ਕੇ
ਵੀ ਬਿਲਕੁਲ।
ਇੱਕ ਮੈਂ ਗੱਲ ਕਰਨਾ ਚਾਹੁੰਦਾ ਜੀ, ਅਹ ਜਿਹੜਾ ਪੰਜਾਬ ਸਰਕਾਰ ਵੱਲੋਂ ਕਬੂਤਰਬਾਜੀ ਤੇ ਬੈਨ ਲਗਾਇਆ ਗਿਆ ਸੀ, ਉਹਦੇ ਵਿੱਚ ਸਾਰੇ ਕਬੂਤਰਬਾਜ਼ਾਂ ਨੇ ਰਲ ਕੇ ਬੜਾ ਉਪਰਾਲਾ ਕੀਤਾ ਤੇ ਉਹ ਬੈਨ ਜਿਹੜਾ ਉਹ ਵਾਪਸ ਹੋ ਗਿਆ।
ਖੜਦੇ ਆਂ ਤੇ ਖੜਦੇ ਰਵਾਂਗੇ ਜੀ।
ਮਤਲਬ ਕਿ ਉਹ ਬਾਜ਼ੀਆਂ ਹੁਣ ਸ਼ਰਤਾਂ ਤੇ ਆਪਾਂ ਸ਼ੌਂਕ
ਬਿਲਕੁਲ ਜੀ। ਬਹੁਤ ਬਹੁਤ ਤਾੜੀਆਂ ਜੀ, ਬਹੁਤ ਬਹੁਤ।
ਬਹੁਤ ਸਰਕਾਰ ਦਾ ਵੀ ਧੰਨਵਾਦ ਆ।
ਕਰ ਸਕਦੇ ਹਾਂ, ਪਰ ਜੂਆ ਨਹੀਂ ਖੇਡ ਸਕਦੇ।
ਅਹ ਉਹਨਾਂ ਨੇ ਫੰਕਸ਼ਨ ਕਰਾਉਣਾ ਜੀ, ਉਹਨਾਂ ਨੇ ਵਧੀਆ ਲੈਵਲ, ਵੱਡੇ ਲੈਵਲ ਤੇ ਉਹ ਕਰ ਆ ਰਹੇ ਆ ਤੇ ਮੈਂ ਇਹ ਚਾਹੁੰਦਾ ਵੀ ਸਾਰੇ ਕਬੂਤਰਬਾਜ਼ ਉੱਥੇ ਹੁੰਮ ਹੁਮਾ ਕੇ ਪਹੁੰਚਣ ਜੀ। ਜਿਹਦੇ ਕੋਲ ਜਾਇਆ ਜਾਂਦਾ ਉਹ ਉੱਥੇ ਜ਼ਰੂਰ ਜਾਏ, ਕਿਉਂਕਿ ਸਾਡਾ ਇਕੱਠ ਵੇਖ ਕੇ ਸਰਕਾਰਾਂ ਵੀ ਵੇਖਣਗੀਆਂ ਵੀ ਇਹਨਾਂ ਦੇ ਸ਼ੌਂਕ ਦੇ ਨਾਲ ਨਾਲ ਇਸ ਇਸ ਸ਼- ਕਬੂਤਰਬਾਜੀ, ਕਬੂਤਰ ਕਬੂਤਰਾਂ ਦੇ ਬਿਜ਼ਨਸ ਦੇ ਵਿੱਚ ਬਹੁਤ ਬੰਦੇ ਜਿਹੜੇ ਆ ਰੋਟੀ ਵੀ ਖਾ ਰਹੇ ਆ।
ਬਹੁਤ ਵਧੀਆ ਹੋ ਰਹੀ ਹੈ। ਬਿਲਕੁਲ ਜੀ, ਬਿਲਕੁਲ।
ਹਨਾ ਬਈ ਜੇ ਸਾਡਾ ਉੱਥੇ ਇਕੱਠ ਲੱਖ ਦੇ ਕਰੀਬ ਹੋ ਜੇ ਤੇ ਮੈਂ ਕਹਿੰਦਾ ਜੀ ਬਹਿ ਜਾ ਬਹਿ ਜਾ ਹੋ ਜੇ। ਅੱਗੇ ਤੋਂ ਸੰਸਥਾ ਬਣ ਗਈ ਬਣ ਕੇ ਨਾ ਤੇ ਸਾਰਿਆਂ ਨਾਲੋਂ ਪਹਿਲੇ ਲੋਕੀ ਇਹਨਾਂ ਨੂੰ ਇਕੱਠੇ ਕਰਨ
ਬਿਲਕੁਲ ਜੀ, ਸਹੀ
ਤੇ
ਸ਼ੌਕੀਨਾਂ ਨੂੰ।
ਗੱਲ, ਬਿਲਕੁਲ
ਉਸਤਾਦ ਜੀ, ਜਿਹੜਾ ਜਿਹੜਾ
ਬਾਕੀ ਕਬ- ਪੰਜਾਬ ਦੇ ਵਿੱਚ ਕਬੱਡੀ ਜਿਹੜੀ ਬਹੁਤ ਜ਼ਿਆਦਾ ਪ੍ਰਮੋਟ ਹੋਈ ਸੀ, ਉਹਦੇ ਵਿੱਚ ਵੀ ਥੋੜੀ ਐਂਟਰੀ ਫੀਸ ਹੁੰਦੀ ਆ।
ਬਿਲਕੁਲ,
ਬਾਕੀ ਜੇ ਕੋਈ ਜੂਏਬਾਜੀ ਕਹਿੰਦਾ ਤਾਂ ਉਹ ਗਲਤ ਗੱਲ ਆ।
ਹਾਂ
ਜਿੱਦਾਂ ਹੁਣ ਔਜਲਾ ਸਾਹਿਬ ਆ, ਚਾਹੇ ਬਾਕੀ ਕੋਚ ਆਦੇ ਆ, ਕਪਲ ਭਾਜੀ ਆ, ਗੁਰਿੰਦਰ ਭਾਜੀ ਹੁਣੀ ਆ, ਆਪਣੇ ਲੈਵਲ ਤੇ ਟੂਰਨਾਮੈਂਟ ਕਰਦੇ ਆਪਣੇ ਜੇਬਾਂ ਚੋਂ ਪੈਸੇ ਖਰਚ ਕੇ। ਬੜੇ ਵੱਡੇ ਲੈਵਲ ਦੇ ਟੂਰਨਾਮੈਂਟ ਹੋ ਰਿਹਾ, ਕੋਈ ਜੂਆਬਾਜੀ ਨਹੀਂ ਗੀ ਇਹ 'ਚ।
ਬਿਲਕੁਲ ਬਿਲਕੁਲ
ਜੇ ਮੰਨ ਲਓ ਇੱਕ ਹਜ਼ਾਰ ਰੁਪਈਆ ਐਂਟਰੀ ਚਾਹੇ ਦੋ ਹਜ਼ਾਰ ਰੁਪਈਆ ਐਂਟਰੀ ਪਾ ਕੇ ਤੇ ਕੋਈ ਦੋ ਦੋ ਲੱਖ, ਚਾਰ ਚਾਰ ਲੱਖ ਦਾ ਇਨਾਮ ਜਿੱਤ ਰਹੇ ਆ ਸਾਡੇ ਭਰਾ।
ਸ਼ੌਕ ਹੈ,
ਤੇ ਇੱਕ ਖੇਡ ਆ, ਬਕਾਇਦਾ ਮੁਕਾਬਲੇ ਆ। ਬਾਕੀ ਕੋਈ ਨਸ਼ਾ ਇਹ 'ਚ ਪ੍ਰਮੋਟ ਨਹੀਂ ਹੋ ਰਿਹਾ, ਕੋਈ ਸਾਬਤ ਕਰਦੇ ਵੀ ਕਬੂਤਰਾਂ ਨੂੰ ਨਸ਼ਾ ਦਿੰਦੇ ਆ ਤੇ ਅਸੀਂ ਕਬੂਤਰਬਾਜੀ ਜਿਹੜਾ ਜਵਾਬਦੇਹ ਹੋਵਾਂਗੇ, ਇਹੋ ਜੀ ਕੋਈ ਗੱਲ ਨਹੀਂ ਗੀ।
ਕੁਛ ਨਹੀਂ, ਬਿਲਕੁਲ ਬਿਲਕੁਲ ਜੀ,
ਸੋ ਅਸੀਂ ਬਹੁਤ ਬਹੁਤ thanks ਆ ਔਜਲਾ ਸਾਹਿਬ ਦਾ ਵੀ ਦਰਿਆ ਦਿਲ ਤੇ ਅੱਗੇ ਬੰਦੇ ਵੇਖੇ, ਪਰ ਇਹ ਅੱਜ ਸਮੁੰਦਰ ਹੀ ਵੇਖਿਆ ਭਾਜੀ ਦਾ, ਸਮੁੰਦਰ ਦਿਲ ਬੰਦਾ ਵੇਖਿਆ।
welcome ਭਾਜੀ। Thank you ਜੀ, thank you.
ਇੱਕ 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 ਹੋਰ ਸਵਾਲ ਲਾਂਗੇ,
ਰਾਜੂ ਉਸਤਾਦ ਜੀ, ਆ ਲਓ ਜੀ ਅਹ ਰਾਜੂ।
ਇੱਧਰ ਇਹਨਾਂ
ਇੱਕ ਸਵਾਲ ਲਵਾਂਗੇ। ਜਿਹੜੇ ਇੰਟਰ ਸਟੇਟ ਜਿਹੜਾ ਤੁਸੀਂ ਹੁਣ ਚੈਂਪੀਅਨਸ਼ਿਪ ਕਰਵਾਉਣ ਜਾ ਰਹੇ ਹੋ ਜੰਮੂ ਦੀ ਤੇ ਪੰਜਾਬ ਦਾ, ਉਹਦੇ ਬਾਰੇ ਵੀ ਕੁਝ ਫੀਡਬੈਕ ਦੇ ਦਿਓ ਤਾਂ ਕਿ ਸਾਰੇ ਵਿਊਅਰਸ ਨੂੰ ਇਨਫੋਰਮੇਸ਼ਨ ਮਿਲ ਜਾਏ।
ਦੇਖੋ ਦੋਸਤੋ, ਮੈਂ ਲਾਸਟ ਈਅਰ ਵੀ ਕੀਤਾ ਸੀ ਅਸੀਂ ਕਿ ਪੰਜਾਬ ਦਾ ਕੱਪ ਅੱਡ ਉੱਡੇਗਾ, ਜੰਮੂ ਦਾ ਅੱਡ ਉੱਡੇਗਾ। ਕੁਛ ਕਾਰਨਾਂ ਦੇ ਉਹ ਪੰਜਾਬ ਦਾ ਨਹੀਂ ਉੱਡ ਸਕਿਆ। ਮੈਂ ਉਹ ਕਾਰਨ ਹੁਣ ਸਾਹਮਣੇ ਨਹੀਂ ਮੀਡੀਆ ਤੇ ਲਿਆਉਣਾ ਚਾਹੁੰਦਾ, ਕਿਉਂਕਿ ਉਹ ਸਾਰੇ ਪਰਸਨਲ ਦੋਸਤ ਨੇ ਸਾਡੇ। ਕੋਈ ਗੱਲ ਨਹੀਂ, ਮੈਂ ਸਾਰਿਆਂ ਨਾਲ ਸਲਾਹ ਕੀਤੀ ਹੈ, ਸਾਰਿਆਂ ਨੂੰ ਸਮਝਾਇਆ। ਅਸੀਂ ਸਾਰਿਆਂ ਨੇ ਹੁਣ ਇਹ ਡਿਸਾਈਡ ਕੀਤਾ ਦੋ ਹਜ਼ਾਰ ਛੱਬੀ ਜੰਮੂ ਤੇ ਪੰਜਾਬ ਦੰਗਲ ਹੋਏਗਾ ਜੀ। ਉਹ ਪਤਾ ਲੱਗਿਆ ਜੰਮੂ 'ਚ ਕਿਹੜੇ ਚੈਂਪੀਅਨ ਨੇ, ਸਾਡੇ ਪੰਜਾਬ ਦੇ ਵੀ ਕਿਹੜੇ ਚੈਂਪੀਅਨ ਨੇ।
ਕੀ ਬਾਤ!
ਮਹਾਕੁੰਭ ਮਹਾਕੁੰਭ ਉਡਾਇਆ ਗਿਆ ਜਾਏਗਾ ਜੀ।
ਮਹਾ ਦੰਗਲ, ਮਹਾ ਕੁੰਭ ਬਣਾਇਆ ਜਾਏਗਾ ਜੀ, ਔਰ ਉਹਦੇ ਨਾਮ ਮਾਤ ਵੀ ਮੇਰੇ ਖਿਆਲ ਨਾਲ ਪੰਦਰਾਂ ਤੋਂ ਵੀਹ ਹੋਣਗੇ ਸਾਰੇ।
ਹਾਂਜੀ।
ਠੀਕ ਹੈ ਜੀ। ਉਹ ਇਹ ਔਰ ਇਹ ਸੰਯੋਗ ਸਾਰੇ ਵੀਰਾਂ ਦਾ ਆ ਵਿੱਚ, ਠੀਕ ਹੈ ਜੀ। ਔਰ ਇਸ ਵਾਰ ਉਸ ਦੰਗਲ ਦੀ ਜਿਹੜੀ ਡੋਰ ਹੈ, ਪੰਜਾਬ ਦੀ ਡੋਰ ਹੈ, ਉਸਤਾਦ ਜੱਗੀ ਸਾਹਿਬ ਧਾਰੀਵਾਲ, ਖਲੀਫਾ ਹੈਪੀ ਸਾਹਿਬ ਸਾਡੇ ਪਾਰਟੀ ਦੇ ਇਹਨਾਂ ਕੋਲ ਹੈ, ਤੇ ਬਾਕੀ ਸਾਡੇ ਦੋਨੇ ਮੇਰੇ ਡੀਐਸਪੀ ਵੀਰ ਸਾਡੀਆਂ ਬਾਹਾਂ ਨੇ, ਸਾਡੇ ਪਿੱਛੇ ਉਹ ਖੜੇ ਨੇ। ਉਹਨਾਂ ਨੇ ਮੈਨੂੰ ਇਹੀ ਕਿਹਾ ਕਿ ਉਸਤਾਦ ਜੀ ਤੁਸੀਂ ਨਵੇਂ ਬੰਦੇ ਅੱਗੇ ਕਰੋ, ਅਸੀਂ ਪਿੱਛੇ ਸਪੋਰਟ ਲਈ ਤੁਹਾਡੇ ਖੜੇ ਹਾਂ, ਕਿਸੇ ਤਰ੍ਹਾਂ ਦੀ ਸਪੋਰਟ ਹੋਗੀ ਕਰਾਂਗੇ। ਉਹ ਕਰਦੇ ਵੀ ਰਹੇ ਨੇ, ਕਦੇ ਮਿੰਟ ਹੀ ਲੱਗਦਾ ਫੋਨ ਲਾਉਣ ਨੂੰ ਤੇ ਕੰਮ ਹੋ ਜਾਂਦਾ। ਠੀਕ ਹੈ, ਇਹੀ ਆ ਸਾਡੇ ਵੀਰ ਨੇ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ। ਅਗਲਾ ਦੋ ਹਜ਼ਾਰ ਛੱਬੀ ਦੇ ਬਾਬੇ ਉਹ ਛੱਡ ਹੀ ਗੱਲ ਦਿਓ, ਆਹ ਤਾਂ ਕੁਝ ਵੀ ਨਹੀਂ ਸੀ। ਉਹ ਕਹਿੰਦੇ ਨੇ ਕਿ ਪਾਰਟੀ ਜਸਟ ਸਟਾਰਟਡ, ਇਹ ਪਾਰਟੀ ਸਟਾਰਟ ਹੋਈ ਹੈ, ਸਾਰੇ ਵੀਰਾਂ ਨੂੰ ਲੈ ਕੇ ਅਸੀਂ ਸ਼ੌਂਕ ਕਰਾਉਣਾ।
ਇੱਕ
Thank you so ਮੱਚ ਮੇਰਾ ਵੀਰ।
ਇੱਕ ਸਾਜ ਜੀ, ਜਿੱਦਾਂ ਮਤਲਬ ਕਹਿੰਦੇ ਆ ਵੀ ਆ ਮੁੱਦਾ ਉੱਠਿਆ ਸੀ ਵੀ ਇਹ ਕਬੂਤਰ।
ਨਾ ਕਦੀ ਲਾਮਾ ਆਉਣਾ ਨੇ ਘਰੇ ਉਹਨੇ ਤੇ ਟਾਈਮ ਕੱਢਣਾ।
ਆਹੋ ਯਾਰ,
ਤੇ ਆਮ ਜਿਹੜੇ ਮੁੰਡੇ ਆਪਣੇ ਤੁਰੇ ਫਿਰਦੇ ਆ, ਬਹੁਤੇ ਨਸ਼ਿਆਂ 'ਚ ਪਏ ਆ।
ਉਹ ਬੰਦੇ ਯਾਰ ਸੰਜੂ ਭਾਈ
ਇਹ
ਬਿਲਕੁਲ ਬਿਲਕੁਲ।
ਇਧਰ ਆਇਓ, ਸਾਹਮਣੇ ਆਇਓ ਨਾ, ਸਾਹਮਣੇ ਆਇਓ, ਦੋਨੇ ਆਇਓ।
ਕਬੂਤਰਬਾਜ਼ ਵੇਖਿਓ, ਕੋਈ ਕੋਈ ਨਸ਼ੇ 'ਚ ਨਹੀਂ ਪੈਂਦਾ। ਇਹ ਇਹ ਵੱਡੀ ਮੇਨ ਮੁੱਦਾ ਆ ਜੀ।
ਬਿਲਕੁਲ ਜੀ, ਬਿਲਕੁਲ। ਚੰਦੂ ਭਾਈ ਤਾਂ ਸੰਜੂ
ਲੋ ਸੰਜੂ ਭਾਈ, ਤੁਸੀਂ ਫੀਡਬੈਕ ਦਿਓ ਆਪਣਾ, ਕੀ ਕਹਿਣਾ
ਤੁਸੀਂ ਵੀ ਲੱਗ ਗਏ ਹੋ ਚੰਦੂ ਭਾਈ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਪਹਿਲੇ ਤੇ ਮੇਰੇ ਭਰਾ ਔਜਲਾ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਇਹਨਾਂ ਦੀ ਛੱਤ ਦੀ ਓਪਨਿੰਗ ਸੀ। ਇਹਨਾਂ ਨੇ ਇੱਕ ਸਾਰੇ ਪਲੇਟਫਾਰਮ ਤੇ ਸਾਰਿਆਂ ਨੂੰ ਇਕੱਠਾ ਕੀਤਾ, ਸਾਰੀਆਂ ਪਾਰਟੀਆਂ ਇੱਥੇ ਇਕੱਠੀਆਂ ਹੋਈਆਂ ਜੰਮੂ ਤੋਂ, ਸਭ ਨੂੰ ਸਭ ਨੂੰ ਇੱਕ ਕੀਤਾ ਜੀ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਮੇਰੇ ਵੱਲੋਂ ਜੀ।
ਬਹੁਤ ਬਹੁਤ
thank you.
Happy by.
Happy by.
ਮੈਂ ਤਾਂ ਬਸ thank you ਕਹਿ ਸਕਦਾ ਉਸਤਾਦ ਹੋਰਾਂ ਦਾ ਵੀ ਉਹਨਾਂ ਨੇ ਇਸ ਗੇਮ ਨੂੰ ਚਾਰ ਚੰਨ ਲਾਏ ਆ। ਜੋ ਐਫਰਟਸ ਇਹਨਾਂ ਨੇ ਕੀਤੇ ਆ, ਸ਼ਾਇਦ ਹੀ ਕੋਈ ਕਰ ਪਾਉਂਦਾ। ਛੋਟੇ ਛੋਟੇ ਜਿਹੜੇ ਬੱਚੇ ਨੇ, ਉਹ ਨਸ਼ਿਆਂ ਨੂੰ ਤੇ ਹੋਰ ਬੁਰਾਈਆਂ ਨੂੰ ਛੱਡ ਕੇ ਇਸ ਸ਼ੌਂਕ ਵੱਲ ਜਿਹੜੇ ਨੇ ਉਹ ਪ੍ਰਮੋਟ ਹੋ ਰਹੇ ਨੇ ਔਰ thank you ਉਸਤਾਦ ਜੀ ਦਾ।
ਪਾਲਿਸੀ ਬਹੁਤ ਸਖਤ ਹੈਗੀ ਆ ਜੀ, ਔਜਲਾ ਸਾਹਿਬ ਦੀ ਪਾਲਿਸੀ ਬਹੁਤ ਸਖਤ।
ਬਾਈ, ਮੈਂ ਆਪਣੇ ਆਪ ਨੂੰ ਵੀ ਨਹੀਂ ਬਖਸ਼ਦਾ।
ਦੇਣਾ ਚਾਹੁੰਦਾ ਆਪਣਾ ਫੀਡਬੈਕ?
ਇੱਧਰ ਚੰਦੂ ਭਾਈ ਨੂੰ।
ਸਤਿ ਸ਼੍ਰੀ ਅਕਾਲ ਜੀ। ਚੀਮੇ ਬਾਠ ਤੋਂ ਅਸੀਂ ਔਜਲਾ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਵੇਖੋ ਜੀ, ਬੱਚਿਆਂ ਵਾਸਤੇ ਹਰ ਇੱਕ ਬੰਦਾ ਬਹੁਤ ਪੈਸੇ ਕਮਾਉਂਦਾ।
ਬਿਲਕੁਲ।
ਇਹਨਾਂ ਦੇ ਪਿੰਡ 'ਚ ਵੀ ਕਰੋੜਾਂ ਅਰਬਾਂ ਰੁਪਈਏ ਕਮਾ ਲਏ ਆ, ਸਾਡੇ ਪਿੰਡ 'ਚ ਵੀ ਬਹੁਤ ਆ।
ਬਿਲਕੁਲ।
ਪਰ ਕੋਈ ਗੇਮ ਤੇ ਪੈਸੇ ਲਾਉਣੇ ਜਾਂ ਲੋਕਾਂ ਵਾਸਤੇ ਲਾਉਣੇ ਬਹੁਤ ਔਖੇ ਆ, ਕਿਉਂ ਦਿਹਾੜੀ ਕਰਕੇ ਬਰਫ ਤੇ ਉਹ ਜਿਹੜੀ ਬਹੁਤ ਔਖੀ ਗੱਲ ਆ।
ਇਸ ਗੱਲ ਤੇ ਤਾਲੀ ਹੋਣੀ ਚਾਹੀਦੀ, ਇਸ ਗੱਲ ਤੇ ਤਾਲੀ।
ਆਪਾਂ ਆਪਣੇ ਬੱਚੇ ਵੀ ਗਏ, ਮੇਰੇ ਬੱਚੇ ਵੀ ਆਸਟ੍ਰੇਲੀਆ ਗਏ ਆ। ਮੈਨੂੰ ਵੀ ਚਾਲੀ ਸਾਲ ਹੋ ਗਏ ਕਬੂਤਰ ਰੱਖਿਆ ਨੂੰ। ਮੈਨੂੰ ਆ ਕਈ ਵਾਰਾਂ ਦੇ ਬਾਪੂ ਏਦਾਂ ਨਹੀਂ ਕੀਤਾ। ਮੈਂ ਕਿਹਾ ਵੇਖੋ, ਅਸੀਂ ਜਿੱਥੇ ਤੁਹਾਨੂੰ ਪਹੁੰਚਾਉਣਾ ਹੈ ਨਾ ਪਹੁੰਚਾਤਾ।
ਪਹੁੰਚਾਤਾ।
ਸਾਡੀ ਉੱਥੋਂ ਹੈਸੀਅਤ ਨਹੀਂ।
ਬਿਲਕੁਲ ਸਹੀ ਗੱਲ।
ਅਸੀਂ ਕੱਚੇ ਘਰ ਹੀ ਸਾਰਿਆਂ ਦੇ, ਔਜਲਾ ਸਾਹਿਬ ਨੂੰ ਪਤਾ।
ਬਿਲਕੁਲ ਜੀ, same thing.
ਰੱਬ ਨੇ ਕੋਠੀਆਂ ਪਵਾਤੀਆਂ, ਜਹਾਜ਼ਾਂ 'ਚ ਚੜਾਤਾ। ਇਹ ਸਾਰਾ ਕੁਝ ਕਬੂਤਰਾਂ ਦਾ ਹੀ ਆ।
ਬਿਲਕੁਲ ਜੀ, ਉਹਨਾਂ ਦੀ
ਅਸੀਂ ਸੋਚ ਵੀ ਨਹੀਂ ਸਕਦੇ।
ਸ਼ੁਕਰ ਹੈ ਜੀ, ਪਰਮਾਤਮਾ ਦਾ ਸ਼ੁਕਰ
ਨੇ ਦਿੱਤਾ, ਇਹਨਾਂ ਨੇ ਮੌਕਾ ਦਿੱਤਾ ਵਾ ਸਾਨੂੰ ਮਿਲਣ ਨੂੰ। ਜੱਗੀ ਭਾਜੀ ਆ, ਰਮੀ ਭਾਜੀ ਆ, ਅਸੀਂ ਹੁਣ ਡੀਐਸਪੀ ਸਾਹਿਬ ਬਣ ਕੇ ਗੁਰਵਿੰਦਰ ਭਾਜੀ, ਅਸੀਂ ਥਾਣੇ- ਮੇਰੇ ਫੋਨ ਤੇ ਅੱਜ ਵੀ ਥਾਣੇਦਾਰ ਹੀ ਆ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਕਪਲ ਭਾਜੀ ਆ।
ਬਿਲਕੁਲ।
ਵੇਖੋ, ਬਾਕੀ ਹੈਪੀ ਭਰਾ ਸਾਡਾ।
ਬਿਲਕੁਲ ਜੀ।
ਬਾਕੀ ਬਾਜਵਾ ਸਾਹਿਬ ਦਾ ਸਾਨੂੰ ਹੁਕਮ ਹੋਇਆ ਵੀ ਆਪਾਂ ਇਹਨਾਂ ਦੇ ਨਾਲ ਵੀਰ ਦੇ ਆਪਾਂ ਰਲ ਮਿਲ ਕੇ ਸਹਿਯੋਗ ਕਰਨਾ।
ਬਿਲਕੁਲ ਨਹੀਂ, ਬਾਜਵਾ ਸਾਹਿਬ ਦਾ thank you ਬਹੁਤ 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 ਹੀ
ਤੇ ਬਾਕੀ ਸਾਡਾ ਵੀਰ ਭਿੰਦਰ ਝਗੜਾ ਜਿਹੜਾ,
ਹਾਂਜੀ ਹਾਂਜੀ ਉਹ ਤਾਂ ਬਹੁਤ ਮਿਸ ਕਰ ਰਹੇ ਆ ਜੀ, ਬਹੁਤ ਮਿਸ ਕਰ ਰਹੇ ਆ।
ਬੜਾ ਪ੍ਰੇਮ ਹੈ।
ਬਿਲਕੁਲ।
ਪਰਮਾਤਮਾ ਚਰਨਾਂ 'ਚ ਨਿਵਾਸ
ਬਖਸ਼ੇ ਉਹਨਾਂ ਨੂੰ।
ਕਿਸੇ ਕੋ ਪੈਸੇ ਵਾਧੂ ਨਹੀਂ ਆ। ਦੁਨੀਆ ਦੇ ਵੱਡੇ ਵੱਡੇ ਮਿਨਿਸਟਰ ਹੋ ਗਏ, ਮੁੱਖ ਮੰਤਰੀ, ਕਿਸੇ ਨੇ ਨਹੀਂ ਆਖਿਆ ਮੇਰੇ ਕੋਲ ਪੈਸਾ।
ਅੰਬਾਨੀ ਅਡਾਨੀ ਵਰਗੇ ਬੈਠੇ ਆ।
ਅੱਜ ਤਾਈਂ ਦੁਨੀਆ ਦੇ ਬੰਦੇ ਦੀ ਭੁੱਖ ਨਹੀਂ ਮਿਟੀ।
ਹਾਂ, ਦਿਲ ਕਿਸੇ ਕਿਸੇ ਦਾ ਹੁੰਦਾ।
ਵੀਹ ਤੀਹ ਲੱਖ ਰੁਪਈਆ ਲਾਉਣਾ ਬਾਜ਼ੀਆਂ ਤੇ ਇੱਕ ਪ੍ਰੇਮ
ਜ਼ਿਆਦਾ ਹੀ ਲਾਉਂਦੇ, ਘੱਟ ਹੀ ਲਾਉਂਦੇ।
ਨਾਰਮਲ ਤੀਹ ਲੱਖ।
ਹਾਂ, ਹਾਂਜੀ,
ਤੇ ਬਾਕੀ ਆ ਜਿਹੜਾ ਗੇਮ ਦਾ ਚੱਲਿਆ ਸੀ ਸਾਡਾ, ਚਲੋ ਮੇਰਾ ਮਲਵਈਆਂ 'ਚ ਵੀ ਹੈਗਾ।
ਬਿਲਕੁਲ ਜੀ,
process। Jagga ਬਾਈ ਆ ਕਿਲਾ ਰਾਏਪੁਰ ਤੋਂ ਨੱਬੇ ਬਾਨਵੇਂ ਚ ਅਮਰੀਕਾ ਛੱਡ ਕੇ ਆ ਗਏ। ਤੇਜ ਸਿੰਘ ਖਿਆਲਾਂ ਵਾਲਾ ਸੀ, ਉਹ ਨੱਬੇ ਚ ਅਮਰੀਕਾ ਛੱਡ ਕੇ ਆ ਗਿਆ ਕਬੂਤਰਾਂ ਦਾ ਕਰਕੇ।
ਬਿਲਕੁਲ ਬਿਲਕੁਲ। ਮੈਂ ਵੀ ਰੈਡੀ ਹਾਂ ਜੀ, ਹੁਣ ਤਾਈਓ ਬਣਾਈਆਂ ਹੈ।
ਕੀ ਨਾਮ?
ਸਾਡਾ ਚਿੱਤ ਨਹੀਂ ਲੱਗਦਾ ਕਿਤੇ ਹੋਰ ਤੇ।
ਚੀਨਾ ਮਾਨ ਸਾਹਿਬ ਆਪਣਾ ਬਹੁਤ ਪੜਿਆ ਲਿਖਿਆ ਵੀਰ ਆ।
ਹਾਂਜੀ।
ਜੋਤ ਬਾਈ, ਉਹਦੀ ਸਾਰੀ ਫੈਮਿਲੀ ਅਮਰੀਕਾ ਵਾ।
ਬਿਲਕੁਲ ਜੀ।
ਉਹ ਕਬੂਤਰਾਂ ਦਾ ਕਰਕੇ ਨਹੀਂ ਗਿਆ। ਵੇਖੋ ਕਿੰਨਾ ਪ੍ਰੇਮ ਹੈ।
ਪ੍ਰੇਮ ਆਪਣੇ
ਇਹਨਾਂ ਆਪਣੇ ਬੱਚਿਆਂ ਨਾਲ ਨਹੀਂ ਕਰਦੇ।
ਹਾਂ, ਜਿੰਨਾ
ਆਪਣੇ ਨਾ ਰਾਜਾ ਵੀਰ ਆ ਸਾਡੇ ਪਿੰਡ ਲਾਗੇ, ਡਿੰਪਾ ਐਮਪੀ ਵੀ ਰਿਹਾ ਤੇ ਐਮਐਲਏ ਸਾਹਿਬ ਵੀ। ਉਹਨਾਂ ਦੇ ਪਰਿਵਾਰ ਚੋਂ ਅਸੀਂ ਮਲਕੀਤ ਸਿੰਘ ਪਹਿਲਵਾਨ ਆ, ਅਸੀਂ ਗਏ, ਅਸੀਂ ਨਾ ਉਹਨਾਂ ਕੋਲ ਡੇਲੀ ਜਾਈਦਾ। ਉਹ ਮੈਨੂੰ ਆਂਹਦਾ ਚੰਦੂ, ਹਾਂ, ਉਹ ਆਂਦਾ ਵੀ ਆਪਾਂ ਤਾਂ ਪਾਗਲ ਹੋ ਗਏ।
ਮਲਕੀਤ ਸਿੰਘ ਪਹਿਲਵਾਨ।
ਮੈਂ ਕਿਹਾ ਪਹਿਲਵਾਨ ਜੀ ਉਹ ਕਿੱਦਾਂ? ਆਂਦਾ ਵੀ ਇੰਨੀ ਯਾਰ ਤੇ ਜਨਾਨੀ ਸੱਤਾਂ ਕੁੜੀਆਂ ਤੋਂ ਮੁੰਡਾ ਆਇਆ ਹੋਵੇ, ਉਹ ਨਹੀਂ ਚੁੱਕ ਕੇ ਵੇਂਦੀ, ਜਿੰਨੀ ਯਾਰ ਆਪਾਂ ਕਬੂਤਰ ਦਾ ਆਪਾਂ ਬਾਹਰ ਗਏ, ਆਂਦਾ ਘੰਟੇ ਚ ਬੱਚਾ ਥੋੜਾ ਵੱਡਾ ਹੋ ਗਿਆ। ਇਹ ਗੱਲ ਸੋਚਣ ਵਾਲੀ ਆ।
ਤੇ ਤੇ ਉਹ ਫੀਡਬੈਕ ਹੀ ਆ, ਫੀਡਬੈਕ ਸਾਰਿਆਂ ਦੀ ਹੋਣੀ ਚਾਹੀਦੀ ਸੇਮ।
ਸਰਕਾਰ ਨੇ ਵੀ ਚਲੋ ਇੱਕੋ ਮਿੰਟ, ਸਰਕਾਰ ਨੇ ਬਹੁਤ ਵਧੀਆ ਫੈਸਲਾ ਲਿਆ ਵਾ।
ਮਾੜਾ ਕੀ ਲੱਗਿਆ।
ਬਹੁਤ ਵਧੀਆ।
ਖਿਡਾਰੀਆਂ ਦੇ ਹੱਕ 'ਚ ਦਿੱਤਾ ਵਾ। ਬਾਕੀ ਅਸੀਂ ਔਜਲਾ ਸਾਹਿਬ ਦੇ ਨਾਲ ਆ, ਜੋ ਆਖਣਗੇ ਜਿੰਨੀ ਜੋਗੇ ਆਪਾਂ ਹਾਜ਼ਰ ਆ।
ਖੜੇ ਆ ਜੀ, ਉੱਥੇ ਖੜੇ ਉਹਨਾਂ ਨਾਲ ਖੜੇ ਆ ਜੀ।
ਹਲੋ ਜੀ, ਆਪਣੇ ਚੇਅਰਮੈਨ ਸਾਹਿਬ ਗੋਗੀ ਉਸਤਾਦ ਜੀ ਹੁਣੀ, ਠੀਕ ਹੈ ਜੀ।
ਲਓ ਜੀ ਚੇਅਰਮੈਨ ਸਾਹਿਬ ਰਾਜੂ ਭਾਈ, ਤੁਸੀਂ ਵੀ ਆ ਜਾਓ, ਇੱਧਰ ਆ ਜਾਓ।
ਨਾਲ ਹੋਇਓ, ਤਾਜੀ ਨਾਲ ਹੋਇਓ।
ਰਾਜੂ ਸਾਹਿਬ ਜੀ ਆ ਜਾਓ।
ਸਾਹਿਬ ਦੇ ਨਿਵਾਸ ਤੇ ਪਹੁੰਚੇ ਆ ਜੀ। ਸਾਰੇ ਸ਼ਹਿਰ ਦੀ ਟੀਮ ਆਈ ਹੈ।
ਅਮਨ ਭਾਈ ਆਓ, ਇੱਧਰ ਆ ਜਾ।
ਸਾਰੇ ਵੱਡੇ ਵੱਡੇ ਉਸਤਾਦ ਸਾਰੇ ਜਿੰਨੇ ਸਾਡੇ ਸਾਰੇ ਇੱਥੇ ਅਸੀਂ ਕੋਈ ਨਹੀਂ ਆਏ ਆ। ਬਹੁਤ ਬਹੁਤ ਭਾਜੀ ਉਹਨਾਂ ਨੇ ਸਾਰੇ ਇੱਥੇ ਪੁੱਜੇ ਤੇ ਸਾਰਿਆਂ ਦਾ ਬਹੁਤ ਬਹੁਤ ਮਾਣ ਕੀਤਾ, ਸਾਰਿਆਂ ਦਾ ਬਹੁਤ ਵਧੀਆ ਪ੍ਰਬੰਧ ਹੈ ਜੀ ਇੱਥੇ ਚੱਲਣ ਡਿਆ ਜਿਹੜਾ।
ਥੱਲੇ ਏਸੀ ਚੱਲ ਜਾਓ ਸਾਰੇ, ਜੇ ਜਾਣਾ ਤਾਂ ਏਸੀ
ਭਾਜੀ ਹੋਣੀ ਇਸ ਵੇਲੇ ਬਹੁਤ ਜ਼ਿਆਦਾ ਸੇਵਾ ਕਰ ਰਿਹਾ ਹੈ। ਇਹ ਇਸ ਵੇਲੇ ਤੇ ਮੈਂ ਇਹ ਕਹਿ ਸਕਦਾ ਵੀ ਲਾਹੌਰ ਵੀ ਹੁਣ ਸਾਡੇ ਤੋਂ ਥੱਲੇ ਹੈ।
ਕਲੈਪਿੰਗ ਕਰ ਦਿਓ ਜੀ ਇੱਕ ਵਾਰੀ।
ਲਾਹੌਰ ਵੀ ਸਾਡੇ ਤੋਂ ਥੱਲੇ ਹੈ ਇਸ ਵੇਲੇ। ਜਿੰਨੀ ਉਡਾਰ ਸਾਡੇ ਖਿਡਾਰੀਆਂ ਨੇ ਕਰਤੀ ਹੈ, ਜਿੰਨੀ ਸੇਵਾ ਕਰਤੀ ਹੈ, ਅੱਜ ਤੋਂ ਅੱਠ ਦਸ ਸਾਲ ਪਹਿਲਾਂ ਲੋਕੀ ਕਹਿੰਦੇ ਸੀ ਵੀ ਅੰਮ੍ਰਿਤਸਰ ਯਾਰ ਲੋਕਾਂ ਦੇ ਕਬੂਤਰ ਬਾਰਾਂ ਵਜੇ ਆਉਣ ਤੇ ਖਿਡਾਰੀ ਨੂੰ ਧੌਣ ਪੈ ਜਾਂਦੀ ਹੈ, ਯਾਰ ਮੇਰਾ ਕਬੂਤਰ ਆਣਾ ਕਿ ਨਹੀਂ ਆਣਾ। ਜਲੰਧਰ, ਲੁਧਿਆਣੇ ਦਾ ਨਾਂ ਲੈਂਦੇ ਸੀ, ਅੱਜ ਅੰਮ੍ਰਿਤਸਰ ਦੀ ਮਿਸਾਲ ਦਿੱਤੀ ਜਾਂਦੀ ਹੈ। ਉੱਥੇ ਤੇਰਾਂ ਤੇਰਾਂ ਚੌਦਾਂ ਚੌਦਾਂ ਘੰਟੇ ਉਡਾਰ ਹੁੰਦੀ ਹੈ। ਸਿਰਫ ਭਾਜੀ ਹੋਣਾ ਦੀ ਇਹ ਜਿਹੜੀ ਇਹਨਾਂ ਦੀ ਮਿਹਨਤ ਹੈ ਜਾਂ ਸਾਡੇ ਖਿਡਾਰੀਆਂ ਦੀ ਮਿਹਨਤ ਹੈ, ਬਹੁਤ ਵਧੀਆ। ਅਸੀਂ ਸਾਡੇ ਮੇਰੇ ਸਾਡੀ ਟੀਮ ਵੱਲੋਂ, ਸਾਡੇ ਸ਼ਹਿਰ ਵੱਲੋਂ ਭਾਜੀ ਹੋਣੀ ਅੱਧੀ ਰਾਤ ਵੀ ਆਵਾਜ਼ ਦੇਣਗੇ, ਸਾਡੀ ਖਿਡਾਰੀਆਂ ਦੀ ਜਾਨ ਵੀ ਇਹਨਾਂ ਪਿੱਛੇ ਹਾਜ਼ਰ ਹੈ।
Thank you ਵੀਰ ਜੀ।
ਕਬੂਤਰ ਦੇ ਭਲਾਈ ਵਾਸਤੇ ਜਿੱਥੇ ਆਵਾਜ਼ ਦੇਣਗੇ ਆਪਾਂ ਹਾਜ਼ਰ ਹਾਂ ਜੀ।
ਰਾਜੂ ਭਾਈ, ਤੁਸੀਂ ਦੋ ਲੱਖ ਬੋਲੋ।
ਜਿੱਥੇ ਆਵਾਜ਼
ਸਭ ਤੋਂ ਪਹਿਲਾ ਨੰਬਰ ਤੇ ਉਸਤਾਦ ਜੀ ਹੋਰੇ ਬੜੀ ਬੜੀਆਂ ਮੁਬਾਰਕਾਂ।
Thank you ਵੀਰ ਜੀ, ਬਹੁਤ ਬਹੁਤ ਵੀਰ ਜੀ।
ਤੇ ਭਾਜੀ ਦਾ ਨਵਾਂ ਸੈਟਅਪ, ਹਾਂਜੀ ਹਾਂਜੀ ਹਾਂ, ਇਹ ਸੈਟਅਪ ਬਣਾਇਆ।
ਤੁਹਾਡੇ ਨਾਲ ਹੀ
ਇੱਕ ਦੇਖੋ, ਸਾਡੀ ਕਬੂਤਰਬਾਜੀ ਤਾਈਂ ਉਸਤਾਦ ਔਰ ਜੰਮੂ ਤਾਈਂ ਤਾਂ ਬੜਾ ਕੁਝ ਕਰ ਰਿਹਾ, ਠੀਕ ਹੈ ਨਾ? ਕੋਈ ਵੀ ਬੰਦਾ ਇੰਨਾ ਨਹੀਂ ਕਰ ਸਕਦਾ। ਤੇ ਹਰ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਕੋਈ ਕਬੂਤਰਬਾਜੀ ਵਿੱਚ ਕੋਈ ਮਦਦ ਦੀ ਜ਼ਰੂਰਤ ਹੋਇਆ, ਖਾਲੀ ਉਸਤਾਦ ਹੋਰੇ ਫੋਨ ਮਾਰੋ, ਉਸਤਾਦ ਹੋਰ ਹਾਜ਼ਰ ਹੋ ਜਾਂਦੇ ਨੇ, ਠੀਕ ਹੈ ਨਾ? ਤੇ ਸ਼ੌਕ ਬਣਾਉਣ ਤਾਈਂ ਇਹਨੇ ਇਸ ਵਾਰੀ ਜੰਮੂ ਵਿੱਚ ਸਵਿਫਟ ਕਾਰ, ਪਿਛਲੇ ਵਾਰੀ ਵੀ ਦਸ ਮੋਟਰਸਾਈਕਲ ਸਪਾਂਸਰ ਕੀਤਾ ਸੀ, ਇਸ ਵਾਰੀ ਜਿਹੜਾ ਇੰਨਾ ਤਗੜਾ ਪ੍ਰੋਗਰਾਮ ਕੀਤਾ ਸਾਡੇ ਉਸਤਾਦ ਜੀ ਹੋਰੇ, ਸਾਡੇ ਜੰਮੂ ਤੋਂ ਵੀ ਬੜੀ ਵੱਡੀ ਗੱਲ ਹੈ।
Super top class.
ਅਸੀਂ ਇਹਲੇ ਉਸਤਾਦ ਦੋ ਚਾਰ ਹੋਰ ਚਾਹੀਦੇ, ਠੀਕ ਹੈ, ਜਿਹੜੇ ਸਾਡੇ ਸ਼ੌਂਕ ਦੀ ਪ੍ਰਮੋਟ ਕਰਨ।
ਜਦੋਂ ਇੰਨਾ ਵੰਡ ਸਮਾਰੋਹ ਸੀ ਨਾ ਜੰਮੂ
ਬਿਲਕੁਲ। ਦੇਖੋ ਜੰਮੂ, ਦੇਖੋ ਉਸਤਾਦ ਹੋਰ ਇੱਕ ਪੰਜਾਬ ਦੇ ਰੋਣੇ ਵਾਲੇ ਨੇ, ਇਹਨੇ ਸਾਡੇ ਜੰਮੂ ਕੰਨਾ ਕੋਈ ਲੈਣਾ ਦੇਣਾ ਨਹੀਂ ਹੈ, ਲੇਕਿਨ ਇੱਕ ਦੇਖੋ ਪੰਜਾਬ ਸ਼ੌਂਕ ਪਿੱਛੇ।
ਸ਼ੌਂਕ, ਬਿਲਕੁਲ।
ਇੱਕ ਨੰਬਰ ਸ਼ੌਂਕ ਸਾਡਾ। ਇਹ ਅਗਰ ਅਮਰੀਕਾ ਨਾਲ ਉੱਠੀ ਹੈ ਤਾਂ ਸ਼ੌਂਕ ਨਹੀਂ ਆ ਦੇਣ, ਸਾਡਾ ਹੀ ਫਰਜ਼ ਬਣਦਾ ਹੈ ਜੰਮੂ ਦਾ ਉੱਠੀ ਆ ਦੇਣ। ਖਾਲੀ ਕਿ ਅਗਰ ਉਸਤਾਦ ਹੋਰ ਇੰਨੇ ਜਾਂ ਸੌ ਕਿਲੋਮੀਟਰ ਚਲੀ ਆ, ਹਜ਼ਾਰ ਕਿਲੋਮੀਟਰ ਚਲੀ ਆ ਦੇਣ, ਤੇ ਅਸੀਂ ਸੌ ਕਿਲੋਮੀਟਰ ਵਿੱਚ ਆ ਇਸ ਗੱਲ ਉਸਤਾਦ ਜੀ ਦੀ ਬੜੀ ਬੜੀ ਮੁਬਾਰਕਾਂ ਨੇ, ਤੇ ਰੱਬ ਸਾਡੇ ਭਰਾ ਦੀ ਲੰਬੀ ਉਮਰ ਕਰੇ।
ਵੀ ਅਸੀਂ ਵੀ ਜਾਈਏ।
ਅ, ਮੈਂ ਵੀ ਅ, ਆਪਣੀ ਪੂਰੀ ਪਾਰਟੀ ਦੀ ਤਰਫੋਂ, ਮਿਸਤਰੀ ਦੀਨ ਪਾਰਟੀ, ਮੀਆਂ ਦੀਨ ਬਸ਼ੀਰ ਗਰੁੱਪ ਦੀ ਤਰਫੋਂ ਉਸਤਾਦ ਮਨਜੀਤ ਸਿੰਘ ਨੂੰ ਬੜੀ ਬੜੀ ਮੁਬਾਰਕ ਦਿੰਦਾ ਜਿਹੜੀ ਜਿਹੜੀ ਉਹਨਾਂ ਨੇ ਆਪਣੀ ਛੱਤ ਸ਼ੁਰੂ ਕੀਤੀ ਹੈ ਔਰ ਜਿਹੜਾ ਉਹਨਾਂ ਨੇ ਸਪੋਰਟ ਕੀਤਾ, ਕੰਟਰੀਬਿਊਸ਼ਨ ਦਿੱਤਾ, ਕਬੂਤਰ ਪਰਵਰੀ ਨੂੰ ਇੱਕ ਨਏ ਆਯਾਮ ਤੇ ਲੈ ਕੇ ਗਏ ਨੇ, ਜਿਸ ਤਰ੍ਹਾਂ ਸਾਰਿਆਂ ਨੇ ਗੱਲ ਕੀਤੀ ਹੈ। ਔਰ ਅਸੀਂ ਇਹੀ ਦੁਆ ਕਰਦੇ ਹਾਂ ਕਿ ਰੱਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਰੱਬ ਇਹਨਾਂ ਨੂੰ ਚੰਗੀ ਸਿਹਤ ਦੇ, ਤਾਂ ਕਿ ਆਉਣ ਵਾਲੇ ਜਿਹੜੇ ਸਾਲ ਨੇ ਵਧੀਆ ਸ਼ੌਂਕ ਕਰਾਉਣ ਔਰ ਇਹਨੂੰ ਵੱਡੇ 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 ਲੈਵਲ ਤੇ, ਵੱਡੇ ਉਰੂਜ ਤੇ ਲੈ ਕੇ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵੀ ਜੀ ਚੈਨਲ ਕਵਰ ਚੈਂਪੀਅਨ ਸਾਹਿਬ ਹੈ ਜੀ ਸਾਡੇ।
ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
Thank you ਮੇਰੇ ਵੀਰ ਜੀ, ਬਹੁਤ ਬਹੁਤ।
ਤੇ ਬਹੁਤ ਵਧੀਆ ਸ਼ੌਂਕ ਕਰਾ ਰਹੇ ਨੇ। ਸਾਡੇ ਇਲਾਕੇ ਦੇ ਵਿੱਚ ਲੋ ਫਲਾਇਰ ਜਿਹੜੇ ਸੀ, ਉਹਨਾਂ ਦੀ ਗਿਣਤੀ ਵੱਧਦੀ ਜਾ ਰਹੀ ਸੀ, ਹਾਈ ਫਲਾਇਰ ਜਿਹੜੇ ਘਟਦੇ ਜਾ ਰਹੇ, ਕਿਉਂਕਿ ਵੱਡੇ ਟੂਰਨਾਮੈਂਟ ਨਹੀਂ ਹੁੰਦੇ ਤੇ ਲੋਕਾਂ ਦਾ ਝੁਕਾਅ ਜਿਹੜਾ ਉਧਰ ਹੋਣ ਡਿਆ ਸੀ। ਪਰ ਆਹ ਦੋ ਤਿੰਨ ਸਾਲ ਤੋਂ ਜਿਹੜੇ ਹਾਈ ਫਲਾਇਰ ਦਾ ਇਹਨਾਂ ਨੇ ਵੀਰਾ ਉਠਾਇਆ ਵਾ, ਸਾਰਿਆਂ ਦਾ ਜਿਹੜੀ ਰੁਚੀ ਆ ਉਹ ਵਧੀਆ।
ਸਾਰੇ ਵੀਰਾਂ ਨਾਲ,
ਪਰਮਾਤਮਾ ਇਹਨਾਂ ਨੂੰ ਤਰੱਕੀ ਦੇਵੇ ਤੇ ਤੰਦਰੁਸਤੀ ਦੇਵੇ।
ਬਿਲਕੁਲ ਜੀ, ਲੰਮੀ ਉਮਰ ਹੋਵੇ, ਖੁਸ਼ੀਆਂ ਖੇੜੇ ਹੋਣ।
ਵੱਡੇ ਉਸਤਾਦ ਜੀ ਹੁਣਾਂ ਨੂੰ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ ਮਹਾਰਾਜ ਜੀ।
ਮੇਰੇ ਵੀਰ, ਤੁਹਾਡੇ ਨਾਲ ਹੀ ਆ ਸਾਰੇ ਵੀਰਾਂ ਦੇ, ਮੈਂ ਇਕੱਲਾ ਥੋੜ੍ਹੀ ਨਾ।
ਉਸਤਾਦ ਨੂੰ ਬਹੁਤ ਬਹੁਤ ਮੁਬਾਰਕਾਂ। ਉਸਤਾਦ ਹੋਰਾਂ ਸਾਡੇ ਵੱਡੇ ਭਰਾ ਨੇ, ਮੇਰਾ ਬਚਪਨ ਦਾ ਯਾਰ ਆ ਉਸਤਾਦ, ਉਸਤਾਦ ਸਾਡੇ ਉਸਤਾਦ ਹੋਏ ਤੇ ਉਸਤਾਦ ਹੋਰਾਂ ਨੇ ਜੰਮੂ ਨੂੰ ਸਹੀ ਇੰਨਾ ਕੁਝ ਕਰ ਦਿੱਤਾ ਨਾ, ਇੰਨੇ ਪਿਆਰ ਦਾ ਸ਼ੌਂਕ ਕਰਵਾਇਆ ਨਾ। ਹਰ ਸਾਲ ਇਸ ਤਰ੍ਹਾਂ ਹੀ ਸ਼ੌਂਕ ਹੋਣਾ ਚਾਹੀਦਾ ਔਰ ਪਿਆਰ ਰਹਿਣਾ ਚਾਹੀਦਾ। ਮੇਨ ਚੀਜ਼ ਹੈ ਪਿਆਰ। ਬਿਲਕੁਲ। ਦੇਖੋ ਪਿਆਰ ਆ ਜਿਹੜੇ ਉਸਤਾਦ ਹੋਰ ਇੰਨੀ ਦੂਰੋਂ ਇੱਥੇ ਤੱਕ ਆ ਗਏ ਨੇ, ਤੇ ਤੁਸੀਂ ਸੋਚ ਲਓ ਜੀ ਤੁਹਾਡੇ ਜੇ ਕੋਈ ਮਾੜੇ ਮੋਟੇ ਗਿਲੇ ਸ਼ਿਕਵੇ ਹਨ, ਜੇ ਤੁਸੀਂ ਇਹ ਇੱਥੇ ਰਹਿ ਕੇ ਦੂਰ ਨਹੀਂ ਕਰ ਸਕੇ, ਉਸਤਾਦ ਹੋਰ ਉੱਥੋਂ ਆ ਕੇ ਇੱਥੇ ਤੱਕ ਇੰਨਾ ਕੁਝ ਕਰ ਸਕਦੇ ਨੇ, ਤੇ ਤੁਸੀਂ ਸਾਰੇ ਭਰਾ ਮਿਲ ਕੇ ਸ਼ੌਂਕ ਕਰੋ ਤੇ ਅੱਛਾ ਸ਼ੌਂਕ ਕਰੋ, ਤਾਂ ਕਿ ਜਿਹੜਾ ਵੀ ਦੇਖੇ ਹੋਵੇ ਬੋਲੇ ਕਿ ਪਿਆਰ ਦਾ ਸ਼ੌਂਕ ਹੈ ਤੇ ਪਿਆਰ ਨਾਲ ਹੀ ਕਰਨਾ, ਠੀਕ ਹੈ ਨੀ? ਬਾਕੀ ਚਲੋ ਵਾਹਿਗੁਰੂ ਉਸਤਾਦ ਦੀ ਲੰਮੀ ਲੰਮੀ ਉਮਰ ਕਰੇ।
ਤੁਸੀਂ ਵੀ ਉਸਤਾਦ ਜੀ ਦੋ ਲੱਖ ਤੋਂ ਮੇਰੇ
ਉਸਤਾਦ ਜੀ, ਬਹੁਤ ਹੀ ਮੁਬਾਰਕਾਂ।
ਮੇਰੇ ਬਾਰੇ ਫੀਡਬੈਕ ਨਹੀਂ ਦੇਣੀ ਆ ਤੁਸੀਂ,
ਬਹੁਤ ਮੁਬਾਰਕਾਂ। ਤੁਹਾਡਾ ਸ਼ੌਕ ਦੇਖ ਕੇ ਅਸੀਂ ਜੰਮੂ ਤੋਂ ਇੱਥੇ ਤੁਹਾਡੇ ਕੋਲ ਆਏ ਹਾਂ। ਬਹੁਤ ਵਧੀਆ ਸ਼ੌਕ ਹੈ, ਠੀਕ ਹੈ। ਤੇ ਜੰਮੂ 'ਚ ਜਿੰਨੇ ਵੀ ਆਪਣੇ ਕਬੂਤਰ ਪਰਵਰ ਹੈ ਨਾ, ਹਰ ਬੱਚੇ ਬੱਚੇ ਦਿਲ 'ਚ ਤੁਸੀਂ ਵਸੇ ਹੋ। ਬਾਈਗਾਡ ਦਿਲੋਂ ਤੁਹਾਡਾ ਸਾਰੇ ਧੰਨਵਾਦ ਕਰਦੇ ਹਾਂ। ਜੰਮੂ ਨੂੰ ਤੁਸੀਂ ਇੰਨਾ ਪ੍ਰਮੋਟ ਕਰ ਰਹੇ ਹੋ, ਠੀਕ ਹੈ।
ਤੁਸੀਂ ਹੋ ਤਾਂ ਮੈਂ ਆ ਵੀਰੇ।
ਬਹੁਤ ਵਧੀਆ ਲੱਗਾ, ਮੈਂ ਕਿਹਾ ਦਿਲ ਤੋਂ ਗਹਿਰਾਈਆਂ ਦਾ ਤੁਹਾਨੂੰ ਬਹੁਤ ਬਹੁਤ ਸ਼ੁਕਰੀਆ।
Thank you so much ਵੀਰ ਜੀ, ਲਵ you ਸਾਰੇ ਮੇਰੇ।
ਤਾਂ ਬਾਕੀ ਜਾਲ ਵੇਖ ਕੇ ਤੁਸੀਂ ਪਿੱਛੇ ਅੰਦਾਜ਼ਾ ਲਾ ਹੀ ਸਕਦੇ ਜੀ ਵੀ ਸ਼ੌਂਕ ਬਹੁਤ ਸੋਹਣਾ ਹੋਣ ਨੂੰ ਵੇਖਣ ਨੂੰ ਮਿਲੇਗਾ ਤੁਹਾਨੂੰ ਜੀ, ਤੇ ਬਹੁਤ ਸੋਹਣਾ ਸ਼ੌਂਕ ਹੋਣ ਵਾਲਾ ਵੀ ਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਵੀਰੇ, ਤੁਹਾਡਾ ਵੀ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਸਾਰਿਆਂ ਦਾ। Thank you.
ਉਸਤਾਦ ਜੀ, ਤੁਹਾਡੇ ਇੱਕ ਬੋਲ ਤੇ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਏ ਆ ਜੀ।
ਸਾਰਿਆਂ ਦਾ ਸ਼ੌਂਕ ਕਰਾਉਣ ਦਾ ਸਾਰਾ ਕੁਛ। ਚਲੋ ਹੁਣ ਏਸੀ ਚੱਲਦੇ ਆ ਫਿਰ।
ਹਲੋ ਜੀ, ਉਸਤਾਦ ਜੀ ਹੁਣਾਂ ਦੇ ਘਰ ਦੇ, ਠੀਕ ਹੈ ਜੀ। ਆ ਜੋ ਘਰ ਦੀ ਬਰੀਡ ਹੈਗੀ, ਹੁਣ ਉਹਨਾਂ ਦੇ ਜੋੜੇ ਲੱਗੇ ਹੋਏ ਨੇ, ਜਿਹੜੇ ਜੋੜੇ ਲਾਏ ਨੇ ਤੇ ਆ ਸਾਰੇ ਜੋੜੇ ਲਾਏ ਜੀ, ਠੀਕ ਹੈ ਜੀ। ਤੇ ਅੰਦਰ ਦਾ ਵੀ ਸੈਟਅਪ ਵਿਖਾਵਾਂਗੇ ਤੁਹਾਨੂੰ। ਇੱਧਰ ਵੀ ਕਰਾਓ। ਆ ਕੁਝ ਬੱਚੇ ਵੀ ਨਿਕਲੇ ਹੋਏ ਨੇ। ਇਹ ਖਾਲਸਾ ਜੀ, ਸਾਰੇ ਬੱਚੇ ਆਪਾਂ ਘਰ ਹੀ ਬਰੀਡ ਕਰਾਈ ਹੈ ਜੀ। ਇਹ ਸਾਰੀ ਬਰੀਡ ਘਰ ਹੀ ਹੋਈ ਜੇ ਜੀ, ਠੀਕ ਹੈ ਜੀ। ਇਹ ਵੱਡੇ ਜੋੜੇ ਹੀ ਆ ਜੀ ਸਾਰੇ। ਆ ਟੈਡੀ ਡੱਬ ਵਾਲੇ ਹੈਗੇ ਨੇ ਵਿੱਚ, ਠੀਕ ਹੈ ਜੀ। ਇਹ ਸਖੀ ਭੱਟੀ ਉਸਤਾਦ ਜੀ ਹੁਣਾਂ ਦੇ ਘਰ ਦੀ ਬਰੀਡ ਹੈਗੀ ਹੈ, ਠੀਕ ਹੈ ਜੀ। ਉਧਰੋਂ ਹੀ ਆਏ ਜੀ। ਦੋ ਤਿੰਨ ਕਬੂਤਰਾਂ ਦਾ ਤੁਹਾਨੂੰ ਪਹਿਲਾਂ ਵੀ ਸ਼ੌਂਕ ਕਰਾ ਚੁੱਕੇ ਆ ਜੀ, ਇੱਕ ਬੱਚੇ ਦਾ, ਤਿੰਨ ਕਬੂਤਰਾਂ ਦਾ, ਇੱਕ ਮਾਦੀ ਦਾ ਜੀ, ਜੋ ਕਿ ਫੜੇ ਸੀ ਆਪਾਂ ਹੱਥ 'ਚ, ਠੀਕ ਹੈ ਜੀ। ਅੰਦਰ ਖਾਲਸਾ ਜੀ ਆਪਾਂ ਥੋੜਾ ਜਿਹਾ ਸੈਟਅਪ ਦਾ ਸ਼ੌਂਕ ਕਰਾ ਦਈਏ ਜੀ। ਇਹ ਸੈਟਅਪ ਜੀ, ਇਹ ਬਹੁਤ ਸੋਹਣੀਆਂ ਖੁੱਡੀਆਂ ਬਣਾਈਆਂ ਹੋਈਆਂ ਜੀ, ਠੀਕ ਹੈ ਜੀ। ਇਹ ਸੈਟਅਪ ਜੀ, ਤੇ ਇਹ ਖੁੱਲੇ ਡੁੱਲੇ ਤੇ ਹਵਾਦਾਰ ਖੁੱਡੇ ਬਣੇ ਜੀ, ਠੀਕ ਹੈ ਜੀ। ਤੇ ਆਹ ਮਿੱਟੀ ਮੁੱਟੀ ਦਾ ਲੇਪ ਵੀ ਕੀਤਾ ਹੋਇਆ ਜੀ, ਠੀਕ ਹੋ ਗਿਆ ਜੀ। ਆਹ ਮਿੱਟੀ ਦਾ ਲੇਪ ਵੀ ਕੀਤਾ ਹੋਇਆ ਜੀ, ਠੀਕ ਹੋ ਗਿਆ ਜੀ। ਆਹ ਇੱਕ ਖੁੱਡਾ ਸੀ ਇਹਨਾਂ ਦਾ, ਜਿਹਦਾ ਸ਼ੌਂਕ ਕਰਾ ਦਿੱਤਾ ਵਾ ਜੀ, ਤੇ ਹੁਣ ਦੂਸਰੇ ਖੁੱਡੇ ਦਾ ਵੀ ਕਰਾਉਨੇ ਆ ਸ਼ੌਂਕ, ਠੀਕ ਹੈ ਜੀ। ਇਹ ਦੂਸਰਾ ਸੈਟਅਪ, ਇਹ ਦੂਸਰਾ ਸੈਟਅਪ, ਸਾਹਮਣੇ ਹੀ ਖੁੱਡੀਆਂ ਬਣਾਈਆਂ ਨੇ, ਠੀਕ ਹੈ। ਇਹ ਚੈੱਕ ਕਰ ਸਕਦੇ ਹੋ ਤੁਸੀਂ ਜੋੜੇ, ਠੀਕ ਹੈ ਜੀ। ਹਾਂ ਬਿਲਕੁਲ, ਬਹੁਤ ਸਫਾਈ ਵੀ ਰੱਖੀ ਹੋਈ ਹੈ ਜੀ, ਤੇ ਵਾਸ਼ਲਾਂ ਵੀ ਉਸੇ ਉਸੇ ਨਾਂ ਦੀਆਂ ਹੀ ਪਾਈਆਂ ਹੋਈਆਂ ਨੇ। ਵਾਸ਼ਲਾਂ ਵੀ ਉਸੇ ਉਸੇ ਨਾਂ ਦੀਆਂ ਹੀ ਪਾਈਆਂ ਹੋਈਆਂ ਨੇ, ਉਸੇ ਉਸੇ ਰਿੰਗਾਂ ਬਣਾਈਆਂ ਹੋਈਆਂ ਨੇ, ਠੀਕ ਹੈ ਜੀ। ਖਾਲਸਾ ਜੀ, ਕੱਢ ਦਿਓ ਇੱਕ ਵਾਰੀ ਜੀ ਬਾਹਰ। ਆ ਲੋ ਜੀ, ਇਹ ਦੂਸਰਾ ਖੁੱਡਾ, ਜਿੱਦਾਂ ਕਿ ਤੁਹਾਨੂੰ ਦੱਸਿਆ, ਇਹ ਦੂਸਰੇ ਖੁੱਡੇ ਦੇ ਜੋੜੇ ਇੱਧਰ ਵੀ ਤਕਰੀਬਨ ਜੋੜੇ ਰੱਖੇ ਹੋਏ ਨੇ। ਇਹ ਆਪਣੇ ਬਿੱਲੇ ਵੀਰ ਜੀ, ਬਿੱਲੇ ਉਸਤਾਦ ਜੀ ਆਸਟ੍ਰੇਲੀਆ ਵਾਲੇ ਸ਼ੌਂਕ ਕਰਦੇ ਹੋਏ। ਹਾਂਜੀ, ਸਤਿ ਸ਼੍ਰੀ ਅਕਾਲ ਬਿੱਲੇ ਵੀਰ ਜੀ।
ਕੀ ਹਾਲ ਜੀ?
ਵਧੀਆ ਵਧੀਆ ਬਿੱਲੇ ਵੀਰ ਜੀ, ਤੁਸੀਂ ਸੁਣਾਓ?
ਬਹੁਤ ਬਹੁਤ ਵਧੀਆ ਯਾਰ, ਚੜ੍ਹਦੀ ਕਲਾ।
ਚੜ੍ਹਦੀ ਕਲਾ ਚਾਹੀਦੀ ਭਾਜੀ। ਆ ਲੋ ਜੀ, ਇਹ ਦੂਸਰਾ ਖੁੱਡਾ ਸੀ, ਠੀਕ ਹੈ ਜੀ। ਤੇ ਦੋ ਖੁੱਡੇ ਹੋਰ ਨੇ, ਤਕਰੀਬਨ ਚਾਰ ਖੁੱਡੇ ਬਣਾਏ ਹੋਏ ਉਸਤਾਦ ਜੀ ਹੋਣਾਂ ਨੇ। ਖੋਲ ਦੋ ਬਾਬਾ ਜੀ ਬੂਹਾ।
ਠੀਕ ਹੈ ਸਰ ਜੀ। ਨੋਰਮਲ ਕੋਲ ਲਾਓ, ਨੋਰਮਲ ਕੋਲ ਤੇ ਕਰ।
ਆ ਲੋ ਜੀ, ਤੀਸਰਾ ਖੁੱਡਾ। ਇਹਦੇ ਵਿੱਚ ਕਬੂਤਰ ਜੇ ਸਾਰੇ ਨਰ ਜੇ, ਸਾਰੇ ਸਾਰੇ ਹੀ ਉ- ਉਡਾਉਣ ਵਾਲੇ, ਠੀਕ ਹੈ ਜੀ। ਉਡਾਉਣ ਵਾਲੇ ਨਰ ਨੇ ਸਾਰੇ।
ਆ ਚੱਲ ਗਿਆ ਸੀਗਾ, ਦੋ ਮਹੀਨੇ ਬਾਅਦ ਆਇਆ।
ਕਿਹੜਾ ਜੀ?
ਇੱਥੇ ਹੈਗਾ, ਆ ਬੈਠਾ।
ਆਹ ਵਾਲਾ ਕਬੂਤਰ ਚਲ ਗਿਆ ਸੀ ਜੀ। ਇਹ ਵਾਲਾ ਦੋ ਮਹੀਨੇ ਬਾਅਦ ਮੁੜਿਆ ਜੀ ਘਰੇ ਵਾਪਸ। ਦੋ ਮਹੀਨੇ ਬਾਅਦ ਵਾਪਸੀ ਕੀਤੀ ਜੇ ਇਸ ਪਰਿੰਦੇ ਨੇ ਜੀ। ਆਹ ਪਰਿੰਦੇ ਦੀ ਜ਼ੂਮ ਕਰਕੇ ਫੋਟੋ, ਅੱਖ, ਠੀਕ ਹੈ ਜੀ, ਖੜਤੇ ਦੀ ਤੇ ਨੀਲੀਆਂ ਵਾਸ਼ਲਾਂ ਪਈਆਂ ਹੋਈਆਂ ਜੇ ਜੀ। ਇਹ ਜੀ ਪਰਿੰਦਾ ਜਿਹੜਾ ਦੋ ਮਹੀਨੇ ਬਾਅਦ ਮੁੜਿਆ ਜੇ ਜੀ। ਠੀਕ ਹੋ ਗਿਆ ਜੀ। ਲੋ ਜੀ, ਇਹ ਸੀ ਤੀਸਰਾ ਖੁੱਡਾ ਤੇ ਖੁੱਡੇ ਵੀ ਪੂਰੇ ਉੱਚੇ ਤੇ ਖੁੱਲੇ ਡੁੱਲੇ ਹਵਾਦਾਰ ਬਣਾਏ ਨੇ ਤੇ ਇਹ ਬਹੁਤ ਉੱਚੇ ਵੀ ਜਾਲ ਜੂਲ ਵੀ ਬਣਾਏ ਹੋਏ ਨੇ, ਠੀਕ ਹੈ ਜੀ। ਆਹ ਥੱਲੇ ਵੇਡ ਨੇ, ਉੱਪਰ ਜਾਲ ਨੇ ਤੇ ਹੁਣ ਚੌਥਾ ਖੁੱਡਾ ਰਹਿ ਗਿਆ, ਉਹਦਾ ਵੀ ਸ਼ੌਂਕ ਕਰਾਉਂਦੇ ਆ ਤੁਹਾਨੂੰ। ਲੋ ਜੀ, ਚੌਥਾ ਖੁੱਡਾ, ਚੌਥਾ ਖੁੱਡਾ, ਠੀਕ ਹੈ ਜੀ, ਜਿਹਦੇ ਵਿੱਚ ਨਰ ਤੇ ਮਾਦੀਆਂ। ਠੀਕ ਹੋ ਗਿਆ ਬਾਬਾ ਜੀ, ਇਦਾਂ ਹੀ ਹੈ ਜੀ। ਆ ਲੋ ਜੀ, ਨਰ ਤੇ ਨਹੀਂ, ਮਾਦੀਆਂ ਤੇ ਬੱਚੇ, ਸੋਰੀ, ਮਾਦੀਆਂ ਤੇ ਬੱਚੇ ਜੀ, ਠੀਕ ਹੈ ਜੀ।
ਇਹ ਬੱਚੇ ਹੀ ਆ, ਹਾਂ ਵਿੱਚ, ਹਾਂ ਵਿੱਚ ਕਬੂਤਰੀਆਂ ਵੀ ਆ, ਕਬੂਤਰੀਆਂ ਵੀ ਆ। ਛੋਟੀਆਂ ਵਿੱਚ ਬੱਚਾ ਦੇ ਬੱਚੇ ਆ।
ਇਹ ਵਿੱਚ ਕੁਝ ਵੱਡੀਆਂ ਮਾਦੀਆਂ ਜੀ ਤੇ ਵਿੱਚ ਕੁਝ ਪੱਠੇ ਪੱਠੀਆਂ ਛੱਡੇ ਹੋਏ ਨੇ ਵਿੱਚ, ਠੀਕ ਹੈ ਜੀ।
ਇਹਨਾਂ ਤੇ ਵੀ ਹੁਣ ਜਿਹੜਾ ਹੋਊ ਹੌਲੀ ਹੌਲੀ ਕਬੂਤਰ ਬਾਹਰ ਸੈਂਟੀ ਕਰੀ ਜਾਣੇ ਆ।
ਇਹਦੇ ਵਿੱਚ ਵੀ ਛਾਂਟੀ ਵੱਜਣੀ ਜੇ ਹਲੇ ਜੀ। ਵੀਡੀਓ ਕਿੱਦਾਂ ਲੱਗੀ ਲਾਈਕ ਕਮੈਂਟ ਕਰਕੇ ਮੇਰੇ ਵੀਰ ਜਰੂਰ ਦੱਸਿਓ, ਠੀਕ ਹੈ ਜੀ। ਕੁਛ ਉੱਪਰ ਵੀ ਬੈਠੇ ਹੋਏ ਨੇ, ਉੱਪਰ ਲਾਈਟ ਜ਼ਿਆਦੀ ਹੋਣ ਕਰਕੇ ਨਹੀਂ ਪਤਾ ਲੱਗਦਾ ਪਿਆ ਜੀ, ਸੂਰਜ ਦੀ ਰੋਸ਼ਨੀ ਪੈ ਰਹੀ ਹੈ ਜ਼ਿਆਦੀ, ਇਸ ਕਰਕੇ ਕਲੈਰਿਟੀ ਨਹੀਂ ਆ ਰਹੀ ਉੱਪਰ। ਇਹ ਇੱਧਰ ਆਪਣੇ ਰਿੰਕੂ ਵੀਰ ਜੀ ਹੁਣੀ ਤੇ ਮਹਾਜਨ ਵੀਰ ਜੀ ਹੁਣੀ ਤੇ ਇਹ ਵੀ ਵੀਰ ਆਪਣਾ ਜੰਮੂ ਤੋਂ, ਠੀਕ ਹੈ ਜੀ। ਕੀ ਨਾਮ ਵੀਰ ਜੀ ਆਪਣਾ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਵੀਰ ਜੀ ਹੁਣੀ, ਠੀਕ ਹੈ ਜੀ, ਚੈਂਪੀਅਨ ਵੀਰ ਜੰਮੂ ਤੋਂ, ਠੀਕ ਹੈ ਜੀ। ਆਹ ਸਾਰਾ ਸੈਟਅਪ ਜੀ ਉਸਤਾਦ ਜੀ ਹੁਣਾਂ ਦਾ, ਠੀਕ ਹੈ ਜੀ। ਇਹ ਸਾਰਾ ਸੈਟਅਪ, ਉੱਪਰ ਵੀ ਇੱਕ ਨਿਗਾਹ ਮਰਵਾ ਦਈਏ ਜੋ ਉੱਪਰ ਦਾ ਸੈਟਅਪ ਹੈਗਾ ਵਾ ਜੀ। ਆ ਉੱਪਰ ਜਾ ਰਹੇ ਆ ਜੀ, ਆ ਉੱਪਰ ਤਿੰਨ ਰੰਗ ਕੀਤੇ ਹੋਏ ਜੀ, ਠੀਕ ਹੈ ਜੀ। ਇੱਧਰ ਵੀ ਬਹੁਤ ਉੱਚੀ ਉੱਚੀ ਜਾਲੀ ਲਾਈ ਹੋਈ ਹੈ ਜੀ, ਇੱਧਰ ਵੀ ਤਕਰੀਬਨ ਸਾਰੀ। ਤੇ ਇਹ ਉੱਪਰ ਜਾਲ ਬਣਾਏ ਹੋਏ ਨੇ, ਠੀਕ ਹੈ ਜੀ, ਉੱਪਰ ਜਾਲ ਬਣਾਇਆ ਹੋਇਆ ਵਾ ਜੀ। ਤੇ ਇਹ ਰੰਗ ਕੀਤੇ ਹੋਏ ਨੇ ਨੀਲਾ, ਲਾਲ ਤੇ ਪੀਲਾ ਜੀ, ਠੀਕ ਹੈ ਜੀ। ਤੇ ਕੁਛ ਇਹ ਪੱਠੇ ਪੱਠੀਆਂ ਜੋ ਕਿ ਥੱਲਿਓਂ ਨਹੀਂ ਪਤਾ ਲੱਗਦੇ ਪਏ ਸੀ, ਉੱਪਰ ਪੱਠੇ ਪੱਠੀਆਂ ਛੱਡੇ ਹੋਏ ਨੇ ਉਸਤਾਦ ਜੀ ਉਹਨਾਂ ਨੇ, ਠੀਕ ਹੈ ਜੀ।
ਤੇ ਇਹ ਸਾਰਾ ਵਿਊ ਜੇ ਉਸਤਾਦ ਜੀ ਹੁਣਾਂ ਦੀ ਛੱਤ ਦਾ। ਤੇ ਉਸਤਾਦ ਜੀ ਹੁਣਾਂ ਦੀ ਛੱਤ ਕਿੱਦਾਂ ਦੀ ਲੱਗੀ ਤੁਹਾਨੂੰ ਜੀ? ਨਵੀਂ ਛੱਤ ਬਣਾਈ ਹੈ ਜਿਹੜੀ, ਠੀਕ ਹੈ ਜੀ। ਇਹ ਸਾਰਾ ਉੱਪਰ ਦਾ ਵਿਊ, ਪਿੰਡ ਔਜਲਾ, ਜ਼ਿਲ੍ਹਾ ਕਪੂਰਥਲਾ, ਜਿੱਥੇ ਆਪਾਂ ਪਹੁੰਚੇ ਸੀ ਜੀ ਅੱਜ ਤੇ ਸਾਰੀ ਵੀਡੀਓ ਤੁਹਾਡੇ ਨਾਲ ਰੂਬਰੂ ਕੀਤੀ ਜੇ। ਇਹ ਸਾਰਾ ਲਾਗੇ ਛਾਗੇ ਦਾ ਵਿਊ ਜੇ ਜੀ, ਠੀਕ ਹੈ ਜੀ। ਆਹ ਕੋਠੀ ਤੇ ਵੀ ਮਲਵਈ ਸ਼ਾਇਦ ਰੱਖੇ ਹੋਏ ਜੇ, ਪਿੰਜਰਾ ਪੁੰਜਰਾ ਤੇ ਲੱਗਾ ਵਾ ਜੀ, ਪਰਿੰਦਾ ਮੈਨੂੰ ਕੋਈ ਨਜ਼ਰ ਨਹੀਂ ਆ ਰਿਹਾ ਜੀ। ਇਹ ਪਰਿੰ- ਪਿੰਜਰਾ ਲੱਗਾ ਹੋਇਆ ਜੀ ਇੱਥੇ ਆਹ ਛੱਤ ਦੇ ਉੱਤੇ, ਕੋਠੀ ਦੇ ਉੱਤੇ ਜੀ। ਤੇ ਇਹ ਸਾਰਾ ਵਿਊ ਜੇ ਜੀ ਪਿੰਡ ਔਜਲਾ, ਠੀਕ ਹੈ ਜੀ। ਉਸਤਾਦ ਸਰਦਾਰ ਮਨਜੀਤ ਸਿੰਘ ਜੀ ਔਜਲਾ ਉਸਤਾਦ ਜੀ ਹੁਣਾਂ ਦਾ ਪਿੰਡ, ਠੀਕ ਹੈ ਜੀ, ਜਿੱਥੇ ਆਪਾਂ ਪਹੁੰਚੇ ਸੀ ਅੱਜ ਤੇ ਵੀਡੀਓ ਤੁਹਾਡੇ ਰੂਬਰੂ ਲੈ ਕੇ ਆਏ ਆ ਜੀ। ਲਾਈਕ ਕਮੈਂਟ ਕਰਕੇ ਜਰੂਰ ਦੱਸਿਓ, ਜ਼ਿਲ੍ਹਾ ਕਪੂਰਥਲਾ। ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।